ਇਹ ਕੀ ਜੇ ਕਰੀ ਬੈਠੀ ਆ? ਚੱਲ ਜਾ ਕੇ ਪੁੱਛਦੀ ਆ। ਕੀ ਗੱਲ ਮਨਿੰਦਰ, ਐ ਉਦਾਸ ਜੀ ਕਿਉਂ ਬੈਠੀ ਆ?
ਨਹੀਂ ਨਹੀਂ ਭਾਬੀ, ਉਹੀ ਲੱਗਦਾ ਤੁਹਾਨੂੰ।
ਨਾ ਫੇਰ ਵੀ ਦੱਸ ਕੀ ਗੱਲ ਹੈਗੀ, ਐ ਕਿਉਂ ਬੈਠੀ ਆ?
ਬਸ ਭਾਬੀ, ਤੁਹਾਨੂੰ ਪਤਾ ਹੀ ਆ, ਬਸ ਉਹੀ ਟੈਨਸ਼ਨ ਹੋਈ ਪਈ ਆ।
ਓਹੋ ਮਨਿੰਦਰ, ਤੈਨੂੰ ਕਿੰਨੇ ਵਾਰ ਕਹਿਤਾ, ਤੂੰ ਕਿਉਂ ਟੈਨਸ਼ਨ ਕਰਦੀ ਉਹਨਾਂ ਦੀ? ਤੇਰੇ ਨਾਲ ਤਾਂ ਇੰਨੀ ਬੁਰੀ ਕਰਦੇ ਨੇ ਉਹ, ਤੂੰ ਹੀ ਫਿਕਰ ਕਰੀ ਜਾਨੀ ਐ।
ਭਾਬੀ, ਬੁਰੀ ਤਾਂ ਕਰਦੇ ਆ, ਪਰ ਮੈਂ ਹੁਣ ਐ ਸੋਚਦੀ ਆ ਵੀ ਕਿੰਨਾ ਕੁ ਟਾਈਮ ਇੱਥੇ ਬੈਠੂੰਗੀ ਤੁਹਾਡੇ ਕੋਲ, ਜਾਣਾ ਤਾਂ ਉੱਥੇ ਹੀ ਪਊਗਾ।
ਮੇਰੀ ਗੱਲ ਸੁਣ, ਕਿਉਂ ਜਾਣਾ ਪਊਗਾ ਉੱਥੇ? ਤੈਨੂੰ ਕੀ ਲੋੜ ਹੈ? ਜਦੋਂ ਅਸੀਂ ਨਹੀਂ ਤੈਨੂੰ ਕੁਝ ਕਹਿੰਦੇ, ਤੂੰ ਕਿਉਂ ਜਾਣਾ ਉੱਥੇ? ਤੈਨੂੰ ਪਤਾ ਨਹੀਂ ਕਿੰਨਾ ਮਾੜਾ ਕਰਦੇ ਆ ਤੇਰੇ ਨਾਲ ਵਿਵਹਾਰ ਉਹ?
ਭਾਬੀ, ਤੁਸੀਂ ਤਾਂ ਨਹੀਂ ਕਹਿੰਦੇ, ਪਰ ਲੋਕ ਤਾਂ ਕਹਿਣਗੇ, ਆਖਣਗੇ ਪਹਿਲਾਂ ਜਿੱਥੇ ਵਸਾਈ ਸੀ ਉੱਥੇ ਘਰ ਵਾਲਾ ਮੁੱਕ ਗਿਆ, ਹੁਣ ਜਿੱਥੇ ਅੱਗੇ ਤੋਰੀ ਸੀ ਹੁਣ ਉੱਥੋਂ ਆਪ ਉੱਠ ਕੇ ਆ ਗਈ।
ਮਨਿੰਦਰ, ਤੇਰਾ ਉੱਥੇ ਬੈਠੀ ਦਾ ਫਾਇਦਾ ਵੀ ਕੀ ਹੈ? ਉਹ ਤਾਂ ਹੋਰ ਤੀਵੀਆਂ ਮਗਰ ਤੁਰਿਆ ਫਿਰਦਾਗਾ। ਕੋਈ ਕਦਰ ਹੈਗੀ ਹੈ ਤੇਰੀ ਉੱਥੇ ਭਲਾ?
ਕਦਰ ਤਾਂ ਭਾਬੀ ਪਹਿਲੇ ਦਿਨ ਤੋਂ ਹੀ ਨਹੀਂ ਹੈਗੀ ਸੀ, ਜਦੋਂ ਦੀ ਵਿਆਹ ਕੇ ਉੱਥੇ ਗਈ ਸੀ ਉਦੋਂ ਵੀ ਤਾਂ ਕੱਟੀ ਜਾਂਦੀ ਸੀ। ਚਲ ਹੁਣ ਜ਼ਿੰਦਗੀ ਦੇ ਜਿੰਨੇ ਕੁ ਸਾਲ ਰਹਿ ਗਏ ਉੱਥੇ ਕੱਟ ਲੂੰਗੀ ਆਪਦੇ। ਹੁਣ ਮਸਾਂ ਤਾਂ ਉਹ ਜਵਾਕ ਨੂੰ ਉਹਨਾਂ ਨੇ ਅਪਣਾਇਆ ਸੀਗਾ, ਹੁਣ ਇਹਦੀ ਗਾਂਹ ਕੋਈ ਜ਼ਿੰਦਗੀ ਬਣ ਜਾਂਦੀ, ਵਿਚਾਰਾ ਮੇਰੇ ਨਾਲ ਇਹ ਵੀ ਰੁੱਲ ਜੂਗਾ ਇੱਥੇ।
ਫਿਰ ਮੈਨੂੰ ਐਂ ਤਾਂ ਦੱਸ ਦੇ, ਤੇਰੀ ਉਸ ਘਰ 'ਚ ਕਦਰ ਕੀ ਹੈ ਤੈਨੂੰ, ਜਦੋਂ ਤੈਨੂੰ ਸਮਝਦੇ ਨਹੀਂ, ਕਿਸੇ ਹੋਰ ਪਿੱਛੇ ਲੱਗਿਆ ਫਿਰਦਾ ਹੈ। ਤੂੰ ਕੀ ਕਰੇਂਗੀ ਉੱਥੇ ਰਹਿ ਕੇ ਵੀ? ਤੂੰ ਚੁੱਪ ਕਰਕੇ ਇੱਥੇ ਰਹੀ ਜਾ, ਅਸੀਂ ਤੈਨੂੰ ਭਲਾ ਧੱਕਾ ਦਿੰਨੇ ਆ?
ਹੁਣ ਹੀ ਕਹਿੰਦੇ ਹੋ ਭਾਬੀ, ਹੌਲੀ ਹੌਲੀ ਫਰਕ ਪੈ ਜਾਂਦਾ, ਮੁੜ ਕੇ ਅਸੀਂ ਬੋਝ ਲੱਗਣ ਲੱਗ ਜਾਂਗੇ। ਨਾਲੇ ਆਏ ਆ, ਜਵਾਕ ਦੀ ਉੱਥੇ ਫੀਸ ਭਰੀ ਸੀਗੀ ਹੈ, ਉਹਦੀ ਪੜ੍ਹਾਈ ਖਰਾਬ ਹੋ ਗਈ ਐਵੇਂ।
ਗੁੰਨੇ ਦੀ ਟੈਨਸ਼ਨ ਨਾ ਲਿਆ ਕਰ, ਗੁੰਨੇ ਦੀ ਪੜ੍ਹਾਈ ਦਾ ਸਾਰਾ ਖਰਚਾ ਨਾ ਮੈਂ ਉਟੂੰਗੀ। ਭਲਾ ਮੈਨੂੰ ਐਂ ਦੱਸ, ਮੈਂ ਪਹਿਲਾਂ ਹੀ ਆਪਦੇ ਪੁੱਤਾਂ ਵਾਂਗੂ ਪਾਲਣ ਪੋਸ਼ਣ ਕੀਤਾ ਨਾ ਉਹਦਾ, ਫਿਰ ਤੂੰ ਉਹਦੀ ਚਿੰਤਾ ਕਿਉਂ ਕਰਦੀ ਹੈ ਭਲਾ?
ਭਾਬੀ, ਫਿਕਰ ਤਾਂ ਹੁੰਦੀ ਹੈ ਮੈਨੂੰ ਆਪਦੇ ਜਵਾਕ ਦੀ।
ਕੋਈ ਨਾ, ਤੁਸੀਂ ਇੱਥੇ ਰਹੀ ਜਾਓ, ਤੂੰ ਐਵੇਂ ਨਾ ਫਿਕਰ ਜੀ ਕਰੀ ਜਾਇਆ ਕਰ, ਨਾਲੇ ਸਾਰਾ ਦਿਨ ਨਾ ਸੋਚੀ ਜਾਇਆ ਕਰ।
ਨਹੀਂ, ਮੈਨੂੰ ਐਂ ਦੱਸੋ, ਤੁਸੀਂ ਕੀਤੀ ਨਹੀਂ ਬਾਪੂ ਨਾਲ ਗੱਲ ਵੀ ਉਹਨਾਂ ਨੇ ਗਾਂਹ ਕਿਤੇ ਗੱਲ ਕੀਤੀ ਹੋਵੇ ਉਹਨਾਂ ਨਾਲ?
ਬਾਪੂ ਨਾਲ ਹਜੇ ਤੱਕ ਤਾਂ ਮੈਂ ਗੱਲ ਕੀਤੀ ਨਹੀਂ, ਚੱਲ ਮੈਂ ਗੱਲ ਕਰਕੇ ਦੇਖਦੀ ਹਾਂ ਬਾਪੂ ਨਾਲ।
ਉਹਨਾਂ ਦੇ ਫੋਨ ਆਈ ਜਾਂਦੇ ਸੀਗੇ, ਪਰ ਮੈਂ ਚੱਕੇ ਨਹੀਂ ਹੈਗੇ।
ਚੱਲ ਇੱਕ ਵਾਰ ਚੱਕ ਤਾਂ ਲੈਂਦੀ ਫੋਨ, ਕੀ ਕਹਿੰਦੇ ਨੇ। ਪਰ ਤੂੰ ਚੱਕ ਹੀ ਨਾ ਰਹਿਣ ਦੇ, ਆਪੇ ਬਾਪੂ ਨੂੰ ਕਹਿ ਦੂੰਗੀ, ਬਾਪੂ ਆਪੇ ਗੱਲ ਕਰ ਲੂਗਾ।
ਕਹਿਣਾ ਤਾਂ ਕੀ, ਐਂ ਕਹਿੰਦੇ ਹੁਣੇ ਵੀ ਗਲਤੀ ਹੋ ਗਈ, ਨਹੀਂ ਇਹੋ ਜਿਹੀ ਗਲਤੀ ਕਰਦਾ ਮੁੜ ਕੇ। ਭਾਬੀ, ਇੱਕ ਮੌਕਾ ਦੇ ਨਾ ਦੇਵਾਂ?
ਨਹੀਂ ਮਨਿੰਦਰ, ਹਜੇ ਕੋਈ ਮੌਕਾ ਨਹੀਂ ਦੇਣਾ, ਪਹਿਲਾਂ ਗੱਲ ਕਲੀਅਰ ਹੋ ਜਾਂਦੇ, ਮੈਂ ਬਾਪੂ ਨਾਲ ਗੱਲ ਕਰਦੀ ਹਾਂ, ਬਾਪੂ ਆਪੇ ਗੱਲ ਕਰਕੇ ਦੇਖੂਗਾ। ਇਹ ਕਾਹਦੀ ਗੱਲ ਹੋਈ, ਗਲਤੀਆਂ ਕਰਕੇ ਫਿਰ ਮਾਫੀ ਮੰਗ ਲਓ।
ਚਲ ਦੇਖ ਲਓ ਭਾਬੀ, ਹੁਣ ਕੀ ਕਰ ਸਕਦੇ ਆ।
ਕੋਈ ਨਾ, ਮੈਂ ਕਰਦੀ ਹਾਂ ਬਾਪੂ ਨਾਲ ਗੱਲ, ਆਪੇ ਕਰ ਲੂਗਾ ਬਾਪੂ ਗੱਲ। ਹਜੇ ਤੂੰ ਉਹਨਾਂ ਨੂੰ ਠੀਕ ਆ ਜਾਂਦੇ, ਪਹਿਲਾਂ ਖਿੱਚ ਉਹਨਾਂ ਨੂੰ, ਫੇਰ ਜਾਈ ਉੱਥੇ। ਕੋਈ ਗੱਲਬਾਤ ਕਰਕੇ ਭੇਜਾਂਗੇ, ਐ ਨਹੀਂ ਤੈਨੂੰ ਭੇਜਦੇ।
ਜਦੋਂ ਵਿਆਹ ਕਰਦੇ ਸੀ ਭਾਬੀ, ਮੈਂ ਤਾਂ ਉਦੋਂ ਹੀ ਕਿਹਾ ਸੀ ਵੀ ਇਹ ਨਾ ਰਿਸ਼ਤਾ ਕਰੋ। ਹੁਣ ਵੀ ਤਾਂ ਇੱਥੇ ਆ ਕੇ ਬੈਠੀ ਆ, ਜੇ ਪਹਿਲਾਂ ਇੱਥੇ ਬੈਠੀ ਰਹਿੰਦੀ ਫਿਰ ਕੀ ਹੋ ਜਾਂਦਾ? ਉਹ ਤਾਂ ਤੁਸੀਂ ਵੀ ਕਹਿਣ ਲੱਗ ਗਏ ਵੀ ਸਾਡੇ ਸਿਰ ਤੇ ਤੂੰ ਬੋਝ ਆ, ਅਸੀਂ ਤਾਂ ਤੈਨੂੰ ਗਾਂਹ ਤੋਰਾਂਗੇ।
ਅਸੀਂ ਲੋਕਾਂ ਦਾ ਦੇਖਦੇ ਸੀ, ਲੋਕ ਭਾਂਤ ਭਾਂਤ ਦੀਆਂ ਗੱਲਾਂ ਕਰਦੇ ਸੀ, ਹੁਣ ਕਿੰਨਾ ਕੁ ਚਿਰ ਬਿਠਾ ਲੈਂਦੇ ਤੈਨੂੰ?
ਭਾਬੀ, ਹੁਣ ਨਾ ਗੱਲਾਂ ਕਰਨਗੇ ਲੋਕ?
ਕਰਨਗੇ ਤਾਂ ਹੈਗੇ, ਹੁਣ ਫਿਰ ਸਿੱਟਿਆ ਥੋੜੀ ਜਾਂਦਾ ਤੈਨੂੰ। ਚੱਲ ਕੋਈ ਨਾ, ਮੈਂ ਕਰਦੀ ਹਾਂ ਬਾਪੂ ਨਾਲ ਗੱਲ, ਤੂੰ ਨਾ ਫਿਕਰ ਕਰਿਆ ਕਰ।
ਸਾਰੀਆਂ ਫਿਕਰਾਂ ਤਾਂ ਮੈਨੂੰ ਹੀ ਆ ਭਾਬੀ।
ਚੱਲ ਕੋਈ ਨਾ, ਮੈਂ ਕਰਕੇ ਦੇਖਦੀ ਹਾਂ ਬਾਪੂ ਨਾਲ ਗੱਲ। ਬਾਪੂ ਆਇਆ ਨਹੀਂ ਹੈਗਾ ਮੈਨੂੰ ਲੱਗਦਾ, ਜੇ ਆ ਜਾਂਦੇ ਬਾਪੂ ਨੂੰ ਮੈਂ ਕਰਦੀ ਹਾਂ ਗੱਲ।
ਕੀ ਗੱਲ ਕਰਨੀ ਆ, ਮੈਂ ਤਾਂ ਫਸ ਗਈ ਚਾਰੇ ਪਾਸੇ, ਸਮਝ ਨਹੀਂ ਆਉਂਦਾ ਕਿੱਧਰ ਜਾਵਾਂ।
ਉਹ ਚੱਕ ਲਾ ਯਾਰ, ਕਿੰਨੇ ਦਿਨ ਹੋ ਗਏ ਫੋਨ ਲਾਈ ਜਾਂਦੇ ਨੂੰ, ਇਹ ਕਿਹੜਾ ਚੱਕਦੀ ਆ। ਚੱਕ ਲਿਓ। ਹੈਲੋ।
ਹੈਲੋ।
ਹਾਂ ਮਨਿੰਦਰ, ਕਿਵੇਂ ਆ?
ਠੀਕ ਆ, ਤੁਸੀਂ ਦੱਸੋ।
ਉਹ ਯਾਰ ਫੋਨ ਤਾਂ ਚੱਕ ਲਾ, ਐਡਾ ਕੀ ਗੁਨਾਹ ਹੋ ਗਿਆ ਮੈਥੋਂ?
ਇਹ ਗੁਨਾਹ ਨਹੀਂ ਹੈਗਾ ਹਜੇ।
ਉਹ ਯਾਰ ਚੱਲ ਠੀਕ ਆ ਯਾਰ, ਗਲਤੀ ਹੋ ਗਈ, ਮੇਰੀ ਪੂਰੀ ਗੱਲ ਤਾਂ ਸੁਣ ਲਾ। ਤੂੰ ਤਾਂ ਗੱਲ ਨਹੀਂ ਸੁਣੀ, ਬਾਤ ਨਹੀਂ ਸੁਣੀ ਯਾਰ, ਲੈ ਕੇ ਜਵਾਕ ਨੂੰ ਭੱਜ ਗਈ।
ਨਾ ਗੱਲਾਂ ਸੁਣ ਲਈ ਰਹਿ ਕੀ ਗਿਆ ਸੀਗਾ, ਸਾਰਾ ਕੁਝ ਤਾਂ ਸੁਣ ਲਿਆ ਸੀ ਅਗਲੀ ਨੇ, ਸਣੇ ਪ੍ਰੂਫ ਦਿਖਾਤਾ ਮੈਨੂੰ, ਸਾਰੀਆਂ ਚੈਟ ਦਿਖਾਤੀ ਤੇਰੀ।
ਉਹ ਯਾਰ ਉਹ ਗੱਲ ਨਹੀਂ ਹੈਗੀ ਜਿਹੜੀ ਤੂੰ ਸਮਝੀ ਜਾਨੀ ਆ, ਠੀਕ ਆ? ਮੈਂ ਤੈਨੂੰ ਯਾਰ ਤੂੰ ਇੱਕ ਵਾਰੀ ਮੇਰੇ ਕੋਲੇ ਆ ਜਾ, ਮੈਂ ਤੈਨੂੰ ਸਾਰੀ ਗੱਲ, ਮੈਂ ਉਹ ਕੁੜੀ ਨੂੰ ਵੀ ਮੂੰਹ ਤੇ ਲੈ ਕੇ ਆਊਂ, ਠੀਕ ਆ?
ਫਿਰ ਹੋਰ
ਸਾਰੀ ਗੱਲ ਆਪਾਂ ਬਹਿ ਕੇ ਕਰ ਲਾਂਗੇ, ਐਵੇਂ ਲੋਕਾਂ ਨੂੰ ਜਲੂਸ ਨਹੀਂ ਦਿਖਾਈਦਾ ਹੁੰਦਾ।
ਮੈਂ ਤਾਂ ਜਲੂਸ ਦਿਖਾਇਆ ਹੀ ਨਹੀਂ, ਮੈਂ ਤਾਂ ਆਪਦਾ ਜਵਾਕ ਨੂੰ ਲੈ ਕੇ ਆਪਦੇ ਪੇਕੇ ਆ ਗਈ, ਠੀਕ ਹੈ। ਮੈਂ ਕੋਈ ਗੱਲ ਨਹੀਂ ਸੁਣਨੀ ਹੈਗੀ, ਮੈਂ ਧੋਖਾ ਨਹੀਂ ਸਹਿ ਸਕਦੀ, ਠੀਕ ਹੈ ਨਾ।
ਉਹ ਯਾਰ ਨਹੀਂ ਦਿੱਤਾ ਤੈਨੂੰ ਧੋਖਾ।
ਚੱਲ ਤੁਹਾਡੀ ਕੁੱਟ ਵੀ ਸਹਿੰਦੀ ਸੀ ਮੈਂ, ਤੁਹਾਡੀ ਕੁੱਟ ਵੀ ਸਹਿੰਦੀ, ਤੁਹਾਡੀ ਗੱਲਾਂ ਵੀ ਸਹਿੰਦੀ ਸੀ, ਚਲੋ ਉਹ ਮੇਰਾ ਹੱਕ ਸੀ, ਮੈਂ ਸਹਿੰਦੀ ਸੀ, ਪਰ ਆਹ ਤੁਸੀਂ ਬੇਨਜਾਇਜ਼ ਕਰ ਗਏ।
ਉਹ ਯਾਰ ਨਹੀਂ ਧੋਖਾ ਦਿੱਤਾ ਤੈਨੂੰ, ਗੱਲ ਤਾਂ ਸੁਣ ਲੈ ਮੇਰੀ ਪੂਰੀ, ਤੈਨੂੰ ਪੂਰੀ ਗੱਲ ਦਾ ਹੀ ਨਹੀਂ ਪਤਾ ਯਾਰ।
ਹਜੇ ਪੂਰੀ ਗੱਲ ਤਾਂ ਨਹੀਂ ਪਤਾ, ਅਗਲੀ ਘਰੇ ਆ ਗਈ ਸ਼ਰੇਆਮ, ਉਹਨੇ ਫੋਟੋਆਂ ਦਿਖਾ ਦਿੱਤੀਆਂ ਤੇ ਹਜੇ ਗੱਲ ਤਾਂ ਨਹੀਂ ਪਤਾ ਮੈਨੂੰ ਹੈ।
ਉਹ ਯਾਰ ਫੋਟੋਆਂ ਤਾਂ ਗੱਲ ਤਾਂ ਲਾ, ਪੁਰਾਣੀਆਂ ਫੋਟੋਆਂ ਪਈਆਂ ਨੇ ਉਹਦੇ ਕੋਲੇ, ਠੀਕ ਆ? ਆਪਣੇ ਵਿਆਹ ਤੋਂ ਪਹਿਲਾਂ ਦੀ ਗੱਲ ਆ ਉਹ, ਠੀਕ ਆ? ਮੈਂ ਉਹ ਕੁੜੀ ਨੂੰ ਲੈ ਕੇ ਆਉਂਗਾ ਤੇਰੇ ਮੂੰਹ ਤੇ, ਉਹ ਤੈਨੂੰ ਆਪ ਹੀ ਦੱਸ ਦੂ ਸਾਰਾ ਕੁਝ।
ਉਹ ਫੋਟੋ ਨਾ ਹੁਣ ਦੀ ਹੈ ਤੁਹਾਡੀ, ਉਹ ਪੁਰਾਣੀ ਫੋਟੋ ਨਹੀਂ ਹੈਗੀ। ਤੁਸੀਂ ਐਵੇਂ ਸੀਗੇ ਪਹਿਲਾਂ, ਉਹ ਤੁਹਾਡੀ ਹੁਣ ਦੀ ਫੋਟੋ ਸੀਗੀ।
ਉਹ ਯਾਰ ਨਹੀਂ ਸੀਗੀ ਹੁੰਦੀ, ਮੈਨੂੰ ਤਾਂ ਇਹ ਨਹੀਂ ਪਤਾ ਵੀ ਉਹ ਆ ਕਿਵੇਂ ਗਈ ਇੱਥੇ ਯਾਰ। ਮੈਨੂੰ ਤਾਂ ਐਂ ਲੱਗਦਾ ਕਿਸੇ ਦੀ ਸਿਆਸਤ ਆਪਣਾ ਘਰ ਪੱਟਣ ਦੀ। ਤੂੰ ਮਾੜਾ ਜਿਹਾ ਅਕਲ ਨੂੰ ਹੱਥ ਮਾਰ, ਠੀਕ ਆ? ਤੂੰ ਘਰੇ ਆ ਜਾ, ਨਾਲੇ ਜਵਾਕ ਦੀ ਪੜ੍ਹਾਈ ਖਰਾਬ ਹੋਈ ਜਾਂਦੀ ਆ, ਕੀ ਫਾਇਦਾ ਇੰਨੇ ਪੈਸੇ ਭਰੇ ਆ ਉਹਦੇ ਯਾਰ।
ਮੈਂ ਕੋਈ ਗੱਲ ਨਹੀਂ, ਜਵਾਕ ਤਾਂ ਸਕੂਲ ਜਾਊਗਾ, ਉਹਦੀ ਪੜ੍ਹਾਈ ਮੈਂ ਨਹੀਂ ਖਰਾਬ ਕਰਦੀ, ਪਰ ਮੈਂ ਨਹੀਂ ਹੁਣ ਇੱਥੇ ਆਉਂਦੀ।
ਉਹ ਯਾਰ ਐਂ ਨਹੀਂ ਕਰਦੇ ਹੁੰਦੇ, ਠੀਕ ਆ?
ਤੁਸੀਂ ਚੰਗੀ ਨਹੀਂ ਕੀਤੀ ਮੇਰੇ ਨਾਲ।
ਚੱਲ ਤੂੰ ਮੇਰੇ ਆਖੇ ਨਾ ਸਹੀ, ਮੈਂ ਤੇਰੀ ਬੇਬੇ ਨਾਲ ਗੱਲ ਕਰਾ ਦੂੰ, ਬੇਬੇ ਦੇ ਕਹਿਣ ਤੇ ਤਾਂ ਆ ਜਾ ਇੱਕ ਵਾਰੀ। ਜੇ ਗਾਂਹ ਤੋਂ ਇਹੋ ਜਿਹੀ ਗਲਤੀ ਹੋਈ ਬਸ ਫਿਰ ਜਾ ਵੜੀ, ਫਿਰ ਮੈਂ ਤੈਨੂੰ ਕਹਿੰਦਾ ਵੀ ਨਹੀਂ।
ਯਾਰ ਮੈਨੂੰ ਨਹੀਂ ਪਤਾ, ਮੈਂ ਡੈਡੀ ਬਾਪੂ ਨਾਲ ਗੱਲ ਕਰਕੇ ਫੇਰ ਦੱਸੂਗੀ।
ਉਹ ਯਾਰ ਬਾਪੂ ਨਾਲ ਕੀ ਗੱਲ ਕਰਨੀ ਆ, ਜ਼ਿੰਦਗੀ ਆਪਾਂ ਕੱਢਣੀ ਆ, ਬਾਪੂ ਨਾਲ ਥੋੜਾ ਹੀ ਕੱਢਣੀ ਆ ਜ਼ਿੰਦਗੀ।
ਜ਼ਿੰਦਗੀ ਤਾਂ ਆਪਾਂ ਕੱਢਣੀ, ਫਿਰ ਤੁਸੀਂ ਕੀ ਕੀਤਾ? ਤੁਸੀਂ ਧੋਖਾ ਦਿੱਤਾ ਮੈਨੂੰ, ਕਿਸੇ ਹੋਰ ਕੁੜੀਆਂ ਨਾਲ ਗੱਲਾਂ ਮਾਰਦੇ ਹੋ ਤੁਸੀਂ ਬਾਹਰ।
ਓਏ ਨਹੀਂ ਧੋਖਾ ਦਿੱਤਾ ਯਾਰ ਮਨਿੰਦਰ, ਕਾਹਦਾ ਧੋਖਾ ਦੇਤਾ ਤੈਨੂੰ ਹੈ? ਤੂੰ ਐਂ ਦੇਖ ਲੈ, ਕਈ ਸਾਲ ਹੋ ਗਏ ਤੈਨੂੰ ਵਿਆਹੀ ਨੂੰ, ਅੱਜ ਤੱਕ ਕਦੇ ਕੋਈ ਲਾਂਭਾ ਆਇਆ ਸੀ ਮੇਰਾ?
ਲਾਂਬਾ ਨਹੀਂ ਆਇਆ ਇਸ ਪਰ ਲਾਂਬਾ ਆ ਤਾਂ ਗਿਆ ਨਾ।
ਉਹ ਯਾਰ ਹੁਣ ਮੈਨੂੰ ਤਾਂ ਇਹ ਨਹੀਂ ਪਤਾ ਵੀ ਉਹ ਇੱਥੇ ਆਈ ਕੀ ਲੈਣਾ, ਕੌਣ ਕਿਵੇਂ ਆ ਗਈ ਇੱਥੇ, ਉਹਨੂੰ ਘਰ ਦਾ ਕਿਵੇਂ ਪਤਾ ਲੱਗ ਗਿਆ ਯਾਰ।
ਆ ਵੇਖ, ਘਰ ਦਾ ਕਿਵੇਂ ਪਤਾ ਲੱਗ ਗਿਆ?
ਠੀਕ ਆ ਬੇ।
ਮਤਲਬ ਘਰ ਦਾ ਦੱਸਿਆ ਹੀ ਨਹੀਂ ਸੀ, ਅਗਲੀ ਨੇ ਪਤਾ ਲਵਾ ਲਿਆ।
ਉਹ ਯਾਰ ਮਨਿੰਦਰ, ਇਹ ਤਾਂ ਵਿਆਹ ਤੋਂ ਪਹਿਲਾਂ ਦੀਆਂ ਗੱਲਾਂ ਨੇ, ਠੀਕ ਆ? ਉਹ ਲੰਘਿਆ ਹੋਇਆ ਟਾਈਮ।
ਅੱਛਾ, ਜੇ ਵਿਆਹ ਤੋਂ ਪਹਿਲਾਂ ਦੀਆਂ ਗੱਲਾਂ ਨੇ ਫਿਰ ਉਹ ਹੁਣ ਕਾਹਤੋਂ ਆਈ ਇੱਥੇ? ਹੁਣ ਕੀ ਲੈਣ ਆਈ? ਜੇ ਤੂੰ ਹੁਣ ਉਹਦੇ ਨਾਲ ਗੱਲ ਕਰਦਾ ਸੀ, ਅਗਲੀ ਫੇਰ ਹੀ ਇੱਥੇ ਆਈ ਆ ਹੈ, ਉਹਨੂੰ ਕੀ ਲੋੜ ਸੀ ਇੱਥੇ ਆਉਣ ਦੀ?
ਓਏ ਉਹੀ ਤਾਂ ਮੈਨੂੰ ਨਹੀਂ ਸਮਝ ਆਉਂਦੀ ਵੀ ਉਹ ਇੱਥੇ ਹੁਣ ਕੀ ਲੈਣ ਆਈ ਆ, ਜਦੋਂ ਸਾਰੀ ਗੱਲ ਮੁੱਕੀ ਆ, ਠੀਕ ਆ? ਉਦੋਂ ਤਾਂ ਉਹਨਾਂ ਦੇ ਘਰਦਿਆਂ ਨੇ ਰਿਸ਼ਤਾ ਕਰਿਆ ਨਹੀਂ ਯਾਰ ਮੇਰੇ ਨਾਲ, ਜਦੋਂ ਮੈਂ ਕਹਿੰਦਾ ਸੀ ਮੈਂ ਵਿਆਹ ਕਰਾ ਲੈਣਾ, ਹੁਣ ਪਤਾ ਨਹੀਂ ਕੀ ਲੈਣ ਆ ਗਈ ਲੈ ਇੱਥੇ।
ਮੈਨੂੰ ਉਹ ਗੱਲਾਂ ਦਾ ਪਤਾ ਨਹੀਂ ਹੈਗਾ, ਪਰ ਮੈਨੂੰ ਇਹ ਗੱਲ ਪੱਕਾ ਪਤਾ ਵੀ ਹੁਣ ਉਹ ਤੁਸੀਂ ਉਹਦੇ ਨਾਲ ਗੱਲ ਕਰਦੇ ਸੀ, ਜਿਹੜੀਆਂ ਫੋਟੋਆਂ ਸੀ ਨਾ, ਹੁਣ ਦੀਆਂ ਫੋਟੋਆਂ ਸੀ, ਤੇ ਜਿਹੜੀ ਤੁਸੀਂ ਗੱਲ ਕਰਨੀ ਅਗਲੀ ਕੁੜੀ ਨਾਲ ਕਰੋ ਵੀ ਭਾਈ ਤੂੰ ਕਿਉਂ ਆਈ, ਪਹਿਲਾਂ ਉਧਰੋਂ ਗੱਲ ਕਲੀਅਰ ਕਰੋ, ਫਿਰ ਮੇਰੇ ਨਾਲ ਗੱਲ ਕਰਿਓ।
ਉਹ ਫਿਰ ਮੈਂ ਤੈਨੂੰ ਉਹੀ ਤਾਂ ਕਹੀ ਜਾਂਦਾ ਵੀ ਮੈਂ ਤੇਰੇ ਮੂੰਹ ਤੇ ਕਰਾ ਦੂੰ ਸਾਰੀ ਗੱਲ, ਫੇਰ ਤਾਂ ਯਕੀਨ ਆ ਜਾਊਗਾ ਤੈਨੂੰ। ਐਂ ਯਾਰ ਠੀਕ ਆ, ਕਿਸੇ ਦੇ ਕਹਿਣ ਤੇ ਥੋੜਾ ਜਿਹਾ ਆਪਦਾ ਘਰ ਪੱਟੀ ਦਾ ਹੁੰਦਾ।
ਮੈਂ ਕਿਸੇ ਦੀ ਕਦੇ ਸੁਣੀ ਨਹੀਂ ਹੈਗੀ, ਕੋਈ ਕੁਝ ਵੀ ਕਹੀ ਜਾਏ, ਪਰ ਕੁੜੀ ਨੇ ਖੁਦ ਆ ਕੇ ਮੈਨੂੰ ਸਬੂਤ ਦਿਖਾਇਆ। ਮੈਂ ਫਿਰ ਵੀ ਹੁਣ ਬਿਨਾਂ ਅੱਖਾਂ ਬੰਦ ਕਰਕੇ ਯਕੀਨ ਕਿਵੇਂ ਕਰਾਂ ਯਾਰ?
ਯਾਰ ਤੂੰ ਆਪ ਦੇਖ ਲੈ ਮਨਿੰਦਰ, ਠੀਕ ਆ, ਹੁਣ ਆਪਣੇ ਘਰੇ ਖੁਸ਼ੀਆਂ ਆਈਆਂ ਸੀ ਨਾ, ਠੀਕ ਆ, ਵਧੀਆ ਆਪਾਂ ਜਵਾਕ ਨੂੰ ਇੱਥੇ ਲਿਆਏ ਸੀ, ਕਿਸੇ ਤੋਂ ਆਪਣੀਆਂ ਖੁਸ਼ੀਆਂ ਨਹੀਂ ਜਰੀਆਂ ਜਾਂਦੀਆਂ, ਤੂੰ ਗੱਲ ਨੂੰ ਸਮਝ ਲੈ।
ਐ ਨਹੀਂ ਹੁੰਦਾ ਜਿਵੇਂ ਤੁਸੀਂ ਕਰਦੇ ਹੋ। ਹੁਣ ਮੈਂ ਗੱਲਾਂ 'ਚ ਨਹੀਂ ਆਉਂਦੀ ਤੁਹਾਡੀਆਂ 'ਚ।
ਉਹ ਯਾਰ ਗੱਲਾਂ ਚ ਆਉਣ ਨੂੰ ਮੈਂ ਕਿਹੜਾ ਕੋਈ ਬਗਾਨਾ ਗਾ, ਠੀਕ ਆ, ਤੇਰੇ ਨਾਲ ਵਿਆਹ ਕਰਾਇਆ ਯਾਰ ਮੈਂ, ਐ ਇੱਕ ਗੱਲ ਪਿੱਛੇ ਥੋੜਾ ਹੀ ਘਰ ਟੁੱਟ ਜਾਂਦੇ ਹੁੰਦੇ ਆ ਨਾ। ਤੂੰ ਜਵਾਕ ਦਾ ਸੋਚ ਯਾਰ, ਆਪਾਂ ਤਾਂ ਕਿੰਨਾ ਉਹਦਾ ਫਿਊਚਰ ਪਲਾਨ ਕਰਦੇ ਆ, ਹੈਂ, ਤੂੰ ਸਾਰਾ ਕੁਝ ਇੱਕ ਮਿੰਟ 'ਚ ਹੀ ਖਤਮ ਕਰਕੇ ਇੱਥੋਂ ਬਾਗੀ।
ਖਤਮ ਮੈਂ ਨਹੀਂ ਕੀਤਾ, ਤੁਸੀਂ ਖਤਮ ਕੀਤਾ। ਤੁਸੀਂ ਜਦੋਂ ਕਿਸੇ ਹੋਰ ਬਾਹਰ ਨਾਲ ਗੱਲਾਂ ਕਰੋਗੇ ਤਾਂ ਖਤਮ ਹੀ ਹੋਊਗਾ ਸਾਰਾ ਕੁਝ।
ਉਹ ਯਾਰ ਤੇਰਾ ਗੁੱਸਾ ਜਮਾ ਜਾਇਜ਼ ਆ, ਠੀਕ ਆ, ਮੈਂ ਤੈਨੂੰ ਐ ਨਹੀਂ ਕਹਿੰਦਾ ਵੀ ਤੂੰ ਨਜਾਇਜ਼ ਬੋਲੀ ਜਾਂਦੀ ਆ, ਤੇਰਾ ਗੁੱਸਾ ਜਾਇਜ਼ ਆ, ਠੀਕ ਆ, ਗਲਤੀ ਮੇਰੀ ਵੀ ਆ, ਪਰ ਮੈਨੂੰ ਸਹੁੰ ਲੱਗੇ, ਠੀਕ ਆ, ਤੇਰੇ ਸਿਰ ਦੀ ਸਹੁੰ, ਜੇ ਮੈਂ ਉਹਦੇ ਨਾਲ ਹੁਣ ਗੱਲ ਕਰਦਾ ਹੋਵਾਂ, ਠੀਕ ਆ, ਉਹ ਪਹਿਲਾਂ ਦੀਆਂ ਗੱਲਾਂ ਸੀ ਯਾਰ, ਐਂ ਤਾਂ ਹੁਣ ਬੰਦੇ ਦੀ ਜ਼ਿੰਦਗੀ 'ਚ ਸੌ ਕੁਛ ਆਉਂਦਾ। ਫਿਰ ਰੌਲਾ ਤਾਂ ਇਹ ਗੱਲ ਦਾ ਵੀ ਜੇ ਮੈਂ ਤੈਨੂੰ ਵਿਆਹ ਤੋਂ ਬਾਅਦ ਧੋਖਾ ਦਿੱਤਾ ਹੋਵੇ ਫਿਰ ਤਾਂ ਤੂੰ ਕਹੇ, ਠੀਕ ਆ, ਮੈਨੂੰ ਤਾਂ ਆਪ ਨਹੀਂ ਪਤਾ ਸੀਗਾ ਵੀ ਕਿਉਂ ਆਈ ਆ ਉਹ।
ਨਾ ਮੈਨੂੰ ਐਂ ਦੱਸੋ, ਚੱਲ ਜੇ ਵਿਆਹ ਨੂੰ ਆਪਣੇ ਨੂੰ ਹੋ ਗਏ 7-8 ਸਾਲ ਹਨਾ, ਇਹ ਉਦੋਂ ਪਹਿਲਾਂ ਦੀਆਂ ਗੱਲਾਂ ਨੇ। ਉਹ 7-8 ਸਾਲ ਬਾਅਦ ਹੁਣ ਇੱਥੇ ਕੀ ਲੈਣ ਆਈ ਆ? ਉਹਨੂੰ ਕੀ ਲੋੜ ਪੈ ਗਈ ਵੀ ਉਹ ਇੱਥੇ ਆ ਗਈ? ਇਹ ਦੱਸੋ ਮੈਨੂੰ।
ਫਿਰ ਉਹੀ ਤਾਂ, ਫਿਰ ਉਹ ਆਪਾਂ ਪਤਾ ਕਰ ਲੈਂਦੇ ਆ ਯਾਰ, ਮੈਨੂੰ ਤਾਂ ਆਪ ਨਹੀਂ ਪਤਾ, ਮੈਂ ਪਤਾ ਕਰ ਲੈਨਾ, ਮੈਂ ਛੱਡਦਾ ਨਹੀਂ ਉਹਨੂੰ ਵੀ ਨਹੀਂ ਛੱਡਦਾ, ਠੀਕ ਆ, ਜੇ ਮੇਰਾ ਘਰ ਖਰਾਬ ਹੋ ਗਿਆ ਛੱਡਦਾ ਮੈਂ ਉਹਨੂੰ ਵੀ ਨਹੀਂ, ਬਖਸ਼ਦਾ ਨਹੀਂ ਉਹਨੂੰ ਮੈਂ।
ਚੱਲ ਤੁਸੀਂ ਐਂ ਕਰੋ, ਪਹਿਲਾਂ ਉਹਨਾਂ ਨਾਲ ਗੱਲ ਕਲੀਅਰ ਕਰੋ ਭਾਈ ਕਿਉਂ 7-8 ਸਾਲ ਬਾਅਦ ਕਿਉਂ ਆਈ ਆ, ਕੀ ਰੌਲਾ, ਕੀ ਗੱਲਬਾਤ ਆ, ਸਾਰਾ ਕੁਝ ਮੈਨੂੰ ਕਲੀਅਰ ਕਰੋ। ਘਰੇ ਆ ਕੇ ਸਾਰੀ ਗੱਲ ਮੈਨੂੰ ਦੱਸੋ, ਬਾਪੂ ਨੂੰ ਦੱਸੋ, ਸਾਨੂੰ ਕਲੀਅਰ ਕਰੋ, ਫਿਰ ਮੈਂ ਤੁਹਾਡੇ ਨਾਲ ਜੂੰਗੀ।
ਠੀਕ ਆ, ਚੱਲ ਤੂੰ ਯਾਰ ਆਦੀ ਭਾਬੀ ਦੀਆਂ ਗੱਲਾਂ 'ਚ ਆ ਕੇ ਨਾ ਆਪਣਾ ਘਰ ਪੱਟ ਲਈ, ਤੈਨੂੰ ਪਤਾ ਨਾ ਤੇਰੀ ਭਾਬੀ ਵੀ ਜ਼ਮੀਨ ਦੇ ਲਾਲਚ ਨੂੰ ਤੇ ਗੁੰਨੇ ਨੂੰ ਕਿਵੇਂ ਕਰਦੀ ਸੀ ਲਿਜਾਣ ਦੀ ਮਾਰੀ ਇੱਥੋਂ, ਠੀਕ ਆ, ਹੁਣ ਤੂੰ ਇਹਨਾਂ ਦੀਆਂ ਗੱਲਾਂ 'ਚ ਨਾ ਜੀ, ਠੀਕ ਆ, ਮੈਂ ਆਪਣਾ ਕਲੀਅਰ ਕਰ ਲੈਣਾ, ਕੋਈ ਨਹੀਂ, ਮੈਂ ਆਪੇ ਸਾਰੀ ਗੱਲ ਕਰ ਲੂੰ ਸੋਲਵ।
ਮੈਂ ਕਿਸੇ ਦੀਆਂ ਗੱਲਾਂ 'ਚ ਨਹੀਂ ਆਉਂਦੀ, ਮੈਂ ਬਥੇਰਾ ਲੋਕਾਂ ਦੀਆਂ ਗੱਲਾਂ 'ਚ ਆ ਕੇ ਦੇਖ ਲਿਆ, ਮੈਂ ਆਪਦੀ ਜ਼ਿੰਦਗੀ ਦੇ ਸਾਰੇ ਸਾਲ ਖਰਾਬ ਕਰ ਲਏ, ਠੀਕ ਹੈ, ਲੋਕਾਂ ਦੀਆਂ ਗੱਲਾਂ 'ਚ ਆ ਕੇ ਆਪਦੇ ਜਵਾਕ ਤੋਂ ਦੂਰ ਰਹੀ ਹਨਾ, ਪਰ ਹੁਣ ਨਹੀਂ। ਹੁਣ ਜਿਵੇਂ ਮੇਰਾ ਦਿਲ ਕਹੂਗਾ, ਜਿਵੇਂ ਮੈਨੂੰ ਠੀਕ ਲੱਗੂਗਾ, ਮੈਂ ਉਵੇਂ ਹੀ ਕਰੂੰਗੀ।
ਚੱਲ ਠੀਕ ਆ ਯਾਰ, ਮੈਂ ਬੇਬੇ ਨਾਲ ਗੱਲ ਕਰਾਉਂ ਤੇਰੀ, ਠੀਕ ਆ, ਇੱਕ ਵਾਰੀ ਬੇਬੇ ਨਾਲ ਗੱਲ ਕਰ ਲਈ, ਠੀਕ ਆ, ਚੱਲ ਮੈਂ ਕੋਈ ਨਹੀਂ ਆਊਂਗਾ ਇੱਥੇ, ਮਾਰੂੰਗਾ ਗੇੜਾ, ਮੈਂ ਤੇ ਬੇਬੇ ਆਵਾਂਗੇ, ਠੀਕ ਆ, ਫਿਰ ਬਹਿ ਕੇ ਗੱਲ ਕਰਦੇ ਆ ਆਪਾਂ।
ਠੀਕ ਹੈ, ਠੀਕ ਹੈ, ਠੀਕ ਹੈ।
ਓਕੇ।
ਚੱਲ ਜੇ ਇੱਕ ਵਾਰੀ ਕਹਿੰਦੇ ਆ, ਗੱਲ ਤਾਂ ਸੁਣਨੀ ਚਾਹੀਦੀ ਆ। ਵੈਸੇ ਗੱਲ ਵੀ ਸਹੀ ਹੈ, ਇੰਨੇ ਸਾਲ ਹੋ ਗਏ ਕਦੇ ਲਾਂਭਾ ਆਇਆ ਤਾਂ ਨਹੀਂ ਹੈਗਾ ਹਨਾ। ਹੋ ਸਕਦਾ ਵੀ ਕੋਈ ਜਾਣ ਕੇ ਕਰਦਾ ਹੋਵੇ, ਕੋਈ ਪਹਿਲਾਂ ਗੱਲਬਾਤ ਹੋਵੇ, ਪਰ ਹੁਣ ਗੱਲ ਕਲੀਅਰ ਕੀਤੇ ਬਿਨਾਂ ਵੀ ਨਹੀਂ ਮੈਂ ਕੁਝ ਕਹਿ ਸਕਦੀ। ਗੱਲ ਕਲੀਅਰ ਹੋਣ ਦੇ, ਫੇਰ ਦੇਖੂੰਗੀ। ਜਾਣਾ ਤਾਂ ਮੈਨੂੰ ਉੱਥੇ ਹੀ ਪਊਗਾ, ਇੱਥੇ ਰਹਿ ਕੇ ਤਾਂ ਸਰਨਾ ਨਹੀਂ ਹੈਗਾ।
ਆ ਵੀ ਫੜਾ ਯਾਰ।
ਆ ਕੁੰਡਾ ਜਾਂ ਨਹੀਂ ਲਵਾਇਆ ਜਾਂਦਾ ਭਾਵੇਂ ਤੇ।
ਉਹ ਸ਼ੁਰਾ, ਕੀ ਕਰੀ ਜਾਨਾ?
ਉਹ ਹਾਂ ਬਾਪੂ। ਉਹ ਕੁਛ ਨਹੀਂ ਆ ਲਾਉਂਦਾ ਸੀ ਯਾਰ, ਹਨੇਰੀ ਚੱਲੀ ਜਾਂਦੀ ਆ, ਪੱਟਿਆ ਜਾਊਗਾ ਐਵੇਂ ਕੋਈ ਕੁੱਤਾ ਬਿੱਲਾ ਵੜ ਜੂ।
ਅੱਛਾ ਠੀਕ ਆ, ਲਾਤਾ ਪਾਣੀ ਸਬਜ਼ੀ ਨੂੰ?
ਮੈਂ ਕਿਹਾ ਇੱਥੇ ਸਬਜ਼ੀ ਨੂੰ ਤਾਂ ਲਾਤਾ ਪਾਣੀ ਯਾਰ।
ਠੀਕ ਆ। ਉਹ ਮੈਂ ਤੇਰੇ ਨਾਲ ਗੱਲ ਕਰਨੀ ਸੀ, ਘਰੇ ਤੂੰ ਆਇਆ ਨਹੀਂ, ਤੜਕੇ ਦਾ ਤੈਨੂੰ ਘਰੇ ਡੀਕੀ ਗਿਆ ਮੈਂ।
ਉਹ ਫਿਰ ਇੱਧਰ ਪਾਣੀ ਲਾਈ ਜਾਂਦਾ ਸੀ, ਹੁਣ ਘਰੇ ਕੀ ਹੈਗਾ, ਰੋਟੀ ਖਾਇਆ ਸੀ ਮੈਂ।
ਉਹ ਜਵਾਕੜੀ ਦਾ ਪੁੱਛਦਾ ਸੀਗਾ ਮੈਂ, ਕੀ ਗੱਲ ਕਰੀਏ ਹੁਣ ਆਪਾਂ ਉਹਨਾਂ ਨਾਲ? ਐਂ ਤਾਂ ਹੁਣ ਘਰੇ ਵੀ ਨਹੀਂ ਬਿਠਾਈ ਜਾਂਦੀ, ਤੈਨੂੰ ਵੀ ਪਤਾ ਹੀ ਆ।
ਗੱਲ ਤਾਂ ਤੇਰੀ ਸਹੀ ਆ, ਪਰ ਪ੍ਰਾਹੁਣੇ ਨੇ ਕੰਮ ਹੀ ਨਹੀਂ ਕਰਿਆ, ਹੁਣ ਉੱਥੇ ਰੱਖਣ ਵਾਲਾ ਕਰਕੇ ਵੀ ਕੀ, ਹੁਣ ਆਪ ਨੂੰ ਬੇਸ਼ਰਮੀ ਆਉਂਦੀ ਆ ਵੀ ਆਹ ਉਮਰੇ ਆ ਕੇ ਮੇਰਾ ਸਾਲਾ ਖੰਡ ਖੜਿਆਉਣ ਲੱਗ ਗਿਆ।
ਉਹ ਚੱਲ ਗਲਤੀ ਹੋ ਜਾਂਦੀ ਆ, ਹੈ ਉਹ ਕਿਹੜਾ ਜਾਣ ਕੇ ਕਰੀ ਹੋਣੀ ਆ ਗਲਤੀ। ਪੁੱਛ ਲੈਨੇ ਆ, ਵਾਹ ਕੇ ਗੱਲ ਕਰ ਲੈਨੇ ਆ ਵੀ ਬੰਦੇ ਦੀ ਮੂੰਹ ਦੀ ਗੱਲ ਤਾਂ ਦੇਖੀਏ ਵੀ ਕੀ ਕਹਿੰਦਾ ਕੀ ਨਹੀਂ।
ਉਹ ਬਾਪੂ ਇਹ ਕਿਹੜੀ ਗਲਤੀ ਆ, ਜਾਣ ਕੇ ਕਰੀ ਹੋਊਗੀ, ਆਪਦੀ ਆਪ ਕੁੜੀ ਕਿਹੜੀ ਗੱਲ ਕਰਦੀ ਆ, ਮੈਨੂੰ ਐਂ ਦੱਸ, ਆ ਜਾ ਉਰੇ ਨੂੰ ਆ ਜਾ।
ਉਹ ਇਹ ਤਾਂ ਤੇਰੀ ਗੱਲ ਠੀਕ ਆ ਹੈ, ਪਰ ਫਿਰ ਹੁਣ ਕਿੱਥੇ ਆਪਾਂ ਦੁਬਾਰੇ ਦੁਬਾਰੇ ਕਰਾਂਗੇ ਨਿਆਣੀ ਦੀ ਕੁੜੀ ਦਾ ਆਪਣੀ ਦਾ?
ਉਹ ਵਿਆਹ ਤਾਂ ਖੈਰ ਨਹੀਂ ਹੁੰਦਾ, ਐਂ ਤਾਂ ਮੰਨਦੇ ਆ ਗਲਤੀ ਹੋ ਜਾਂਦੀ ਹੈ ਕਈ ਵਾਰੀ, ਬਾਕੀ ਕਈ ਵਾਰੀ ਅੱਖੀ ਦੇਖ ਕੇ ਵੀ ਸੱਚ ਨਹੀਂ ਹੁੰਦਾ ਉਹ।
ਫਿਰ ਹੁਣ ਕਰੀਏ ਕੀ, ਕਰੀਏ ਕੀ? ਮੈਨੂੰ ਤਾਂ ਇਹੀ ਝੋਰਾ ਵੱਡ ਵੱਡ ਖਾਈ ਜਾਂਦਾਗਾ, ਕੀ ਕਰਾਂ ਮੈਂ?
ਤੂੰ ਤਾਂ ਕੀ ਕਰਨਾ ਹੁਣ, ਆਪਾਂ ਗੱਲਬਾਤ ਕਰਦੇ ਆਂ, ਦੇਖਦੇ ਆਂ, ਮੂੰਹ ਸੁੰਘਦੇ ਆਂ ਵੀ ਕੀ ਆ। ਇਹ ਤਾਂ ਆਪਾਂ ਕੁੜੀ ਦੀ ਸੁਣੀ ਆ, ਉਹਦੀ ਤਾਂ ਮੂੰਹੋਂ ਸੁਣੀ ਨਹੀਂ ਗੱਲ।
ਆ ਲੋਕਾਂ ਦੀ ਸ਼ਰਮ ਦੇ ਮਾਰਿਆਂ ਨੇ ਤਾਂ ਉਹਦਾ ਕਰਿਆ ਸੀਗਾ ਵੀ ਲੋਕ ਕੀ ਕਹਿਣਗੇ, ਤੇ ਆ ਹੁਣ ਦੇਖ ਲੈ ਫੇਰ ਜਵਾਕੜੀ ਘਰੇ ਆ ਕੇ ਬੈਠ ਗਈ। ਨਾ ਹੁਣ ਨਹੀਂ ਲੋਕ ਕਹਿਣਗੇ? ਉਹ ਹੁਣ ਨਹੀਂ ਤੈਨੂੰ ਕੋਈ ਪੁੱਛਦਾ, ਕੁੜੀ ਘਰੇ ਬੈਠੀ ਆ, ਕੋਈ ਕਾਰ ਬੰਨ ਸੋਭੋ ਦਾ ਹੁਣ।
ਉਹ ਕਰਾਂਗੇ ਬਾਪੂ ਯਾਰ, ਲੋਕਾਂ ਨੂੰ ਤਾਂ ਦਾਣਿਆਂ ਦੀ ਫਿਕਰ ਹੋਈ ਪਈ ਆ, ਖੜ ਜਾ 8-10 ਦਿਨ, ਕੋਈ ਨਹੀਂ, ਘਰੇ ਹੀ ਬੈਠੀ ਸੀ ਪਹਿਲਾਂ ਹੀ 20-25 ਸਾਲਾਂ ਦੀ ਉਹ, ਐਂ ਕੀ ਹੁੰਦਾਗਾ।
ਘਰੇ ਬੈਠੀ ਸੀ ਨਾਲੇ ਨਾ। ਉਹ ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਕਰ ਸੋਚ ਵਿਚਾਰ ਇਸ ਗੱਲ ਤੇ। ਉਹ ਆਪਦੇ ਸਹੁਰੇ ਨੂੰ ਫੋਨ ਕਰ, ਮੇਰੇ ਕੁੜਮ ਨੂੰ ਜਿਹਨੇ ਰਿਸ਼ਤਾ ਕਰਾਇਆ ਸੀ, ਉਹ ਨਾਲ ਗੱਲ ਕਰਦੇ ਆ ਵੀ ਭਾਈ ਆਹ ਗੱਲਬਾਤ ਹੋ ਗਈ, ਉਹਨੂੰ ਵੀ ਤਾਂ ਪਤਾ ਲੱਗੇ।
ਉਹ ਬਾਪੂ ਫੋਨ ਤਾਂ ਕਰ ਦਿਆਂਗੇ, ਮੁੜ ਕੇ ਅਮਨ ਗੁੱਸਾ ਕਰੂ, ਇੱਕ ਵਾਰੀ ਉਹਨੂੰ ਪੁੱਛਦੇ ਆਂ। ਬਾਕੀ ਉਹ ਲੜ ਲੁੜ ਨਹੀਂ ਪਏ ਸੀ ਉਦੋਂ, ਬਾਕੀ ਉਹ ਕੀ ਕਰੂਗਾ ਯਾਰ, ਹੁਣ ਮੈਨੂੰ ਤਾਂ ਲੱਗਦਾ ਨਹੀਂ ਉਹ ਕਰੂ ਕੁਛ।
ਉਹ ਜਦੋਂ ਰਿਸ਼ਤਾ ਕਰਾਇਆ ਭਈ ਵਿਚੋਲਾ ਸੀਗਾ ਉਹ, ਸਾਰੀ ਗੱਲਬਾਤ ਉਹਨੂੰ ਪਤਾ ਹੋਣੀ ਚਾਹੀਦੀ ਆ ਵੀ ਮੁੰਡਾ ਤਾਂ ਬਾਹਰ ਆਹ ਕੰਮ ਕਰਦਾ ਫਿਰਦਾ।
ਉਹ ਵਿਚੋਲੇ ਨੂੰ ਹੁਣ ਐਂ ਤਾਂ ਨਹੀਂ ਪਤਾ ਸੀ ਪਹਿਲਾਂ ਹੀ ਕਰਦਾ ਸੀ ਜਾਂ ਬਾਅਦ ਚ ਕਰਦਾ ਸੀ ਨਾ, ਕੁੜੀ ਦਾ ਉਹ ਕਰਤਾ ਵਾ ਠੀਕ ਆ।
ਸਾਰਾ ਕੁਝ ਪਤਾ ਹੁੰਦਾ ਹੈ, ਉਹੀ ਮਰੀ ਜਾਂਦਾ ਤੂੰ ਆਪਦੀ। ਜਿਹੜੀ ਗੱਲ ਤੈਨੂੰ ਮੈਂ ਕਹੀ ਹੈ ਨਾ, ਆ ਮੇਰੇ ਚਿੱਟੇ ਹੋਈ ਨਹੀਂ ਆਏ, ਕਿਸੇ ਗੱਲ ਦੇ ਮਾਰੇ ਦੇ ਆਏ ਆ।
ਉਹ ਬਾਪੂ ਗੱਲ ਤਾਂ ਸੁਣ ਲੈ ਫਿਰ, ਚੱਲ ਕਰ ਲੈਨੇ ਆ ਗੱਲ ਜਾ ਕੇ ਅਮਨ ਨਾਲ ਫਿਰ, ਹੋਰ ਕੀ ਆ ਹੁਣ। ਬਾਹਲੀ ਕਾਹਲੀ ਕਰਦਾ ਹਰੇਕ ਗੱਲ 'ਚ ਯਾਰ ਤੂੰ।
ਹਾਂ ਗੱਲ ਫਿਰ ਹੁਣ ਕੁੜੀ ਘਰੇ ਬੈਠੀ ਆ, ਕੀ ਕਰਾਂਗੇ ਦੱਸ ਹੈ? ਉਹ ਨਿਆਣਾ, ਉਹਦੀ ਪੜ੍ਹਾਈ ਖਰਾਬ ਹੋਈ ਜਾਂਦੀ ਹੈਗੀ।
ਉਹ ਹੋਈ ਤਾਂ ਸਾਰਾ ਕੁਝ ਖਰਾਬ ਹੀ ਜਾਂਦਾ ਯਾਰ। ਚੱਲ ਕੋਈ ਨਹੀਂ ਕਰਦੇ ਆ ਫਿਰ, ਆ ਜਾ, ਐਵੇਂ ਨਾ ਸੰਸਾ ਮੰਨਿਆ ਕਰ ਵਾਲਾ।
ਮੇਰੀ ਨਾ ਸੰਸਾ ਕਿਉਂ ਨਾ ਮੰਨਾਂ, ਮੇਰੀ ਧੀ ਦੇ ਕਰਮਾਂ 'ਚ ਸੁੱਖ ਹੈ ਨਹੀਂਗਾ। ਉਹ ਜੇ ਕਿਤੇ ਮੇਰੀ ਧੀ ਦੇ ਕਰਮਾਂ 'ਚ ਸੁੱਖ ਹੁੰਦਾ ਨਾ ਤਾਂ ਕਾਹਨੂੰ ਉਹ ਪਹਿਲਾਂ ਵਾਲਾ ਪ੍ਰਾਹੁਣਾ ਮਰਦਾ। ਉਹ ਮਰਿਆ ਤਾਂ ਦੂਜੇ ਥਾਂ ਕਰਨਾ ਪਿਆ ਹੈ, ਦੂਜੇ ਥਾਂ ਕਿੱਥੇ ਸੁੱਖ ਮਿਲ ਗਿਆ?
ਉਹ ਚੱਲ ਯਾਰ ਬਾਪੂ ਉਹਦਾ ਕਰਮਾਂ ਦੇ ਲੇਖੇ ਜੋਖੇ ਆ, ਇਹ ਤਾਂ ਕਹਿੰਦੇ ਹੁੰਦੇ ਆ ਨਾ ਭੋਗ ਬਣਾ ਚਿੱਤ ਲਾ ਕੇ ਲਿਖੀਆਂ ਲੇਖ ਦੀਆਂ। ਆ ਚੱਲ ਗਏ।
ਤੇ ਆਹਾ ਓਏ, ਹੈਂ?
ਉਹ ਇਹ ਤਾਂ ਕੁਛ ਨਹੀਂ, ਇਹਦਾ ਤੂੜੀ ਵਾਲਿਆਂ ਨੂੰ ਪਿਆਈ ਸੀ ਦੋ ਚਾਰ ਬੋਤਲਾਂ ਲਿਆ ਕੇ।
ਨਾ ਇੰਨੀਆਂ ਪੀਂਦੇ ਆ ਤੂੜੀ ਵਾਲੇ?
ਤੂੜੀ ਵਾਲੇ ਫਿਰ ਸਾਰੀ ਰਾਤ ਤਾਂ ਤੂੜੀ ਬਣਾਈ ਗਏ ਆ ਅਗਲੇ ਤੋਂ ਹੁਣ।
ਨਹੀਂ, ਮੇਰੀ ਗੱਲ ਸੁਣ, ਇਹਨਾਂ ਨੂੰ ਵੇਚ ਦੇ, ਭੈੜੀਆਂ ਲੱਗਦੀਆਂ ਨੇ ਇਹ।
ਹੈਂ? ਉਹ ਬਾਪੂ ਸੋਡੇ ਵੇਲੇ ਲੈਂਦੇ ਹੁੰਦੇ ਸੀ ਕੰਚ ਦੀਆਂ ਬੋਤਲਾਂ, ਹੁਣ ਲੈਂਦਾ ਨਹੀਂ ਇਹਨਾਂ ਨੂੰ ਕੋਈ।
ਫਿਰ ਸੱਟੇ ਨੂੰ ਕਿਤੇ ਉਹ ਖੂਹੀ ਵਾਲੀ ਚ ਸੱਟ ਦੇ।
ਉਹ ਸਿੱਟ ਦਾਂਗੇ ਖੂਹੀ ਚ, ਆਹ ਸਿੱਟਦੇ ਹੁੰਦੇ ਆ ਯਾਰ।
ਹੈ ਫਿਰ ਹੁਣ ਹੋਰ ਕੀ ਕਰੀਏ? ਉਹ ਇੱਥੇ ਕੋਈ ਦੇਖੂਗਾ ਆ ਕੇ, ਕੋਈ ਤੈਨੂੰ ਮਾੜਾ ਮਾੜਾ ਚੰਗਾ ਬੋਲੂਗਾ।
ਕੋਈ ਨਹੀਂ ਕਹਿ ਦੂਗਾ, ਮੇਰਾ ਕਿਹੜਾ ਰਿਸ਼ਤਾ ਟੁੱਟਦਾਗਾ।
ਸੌ ਚੁਗਲੀ ਕਰਦਾ, ਰਿਸ਼ਤਾ ਟੁੱਟਦੇ ਦੀ ਗੱਲ ਨਹੀਂ ਹੁੰਦੀ।
ਹੈਂ?
ਹੈ ਤੈਨੂੰ ਪਤਾ ਤਾਂ ਹੈ ਤੇਰੇ ਵਾਲੇ ਦਾ ਕਿੱਥੋਂ ਬੋਲਦੀ ਆ ਉਹ।
ਬੋਲਦੀ ਐ ਬੂਥਾ ਬਣਾ ਲੂਗੀ ਐ ਹੁਣ, ਬੇਫਾਲਤੂ ਤਾਂ ਨਹੀਂ ਬੋਲੀ ਜਾਊ। ਆ ਚੱਲ ਗਏ, ਤੂੰ ਬਾਹਲਾ ਸੰਸਰ ਮਨਾ ਬਲੱਡ ਵਾਜੂ ਤੇਰਾ, ਟੈਕ ਆਜੂ, ਗਰਮੀ ਵਾਲੀ ਆ।
ਦੇਖ ਲੈ ਯਾਰ, ਹੈ ਖੁਰਨੀਆਂ ਦੇ ਪਸ਼ੂ ਬੰਨ੍ਹਦੇ ਹੁੰਦੇ ਸੀ, ਪਸ਼ੂ ਦੇ ਪਸ਼ੂ ਤੁਸੀਂ ਵੇਚਦੇ ਹੈ, ਆਹ ਗੰਦ ਸਿੱਟਣ ਲੱਗ ਗਏ ਖੁਰਨੀਆਂ ਦੇ ਵਿੱਚ।
ਚੱਲ ਕੋਈ ਨੀ।
ਕਮਾਲ ਹੋ ਗਈ, ਜ਼ਮਾਨਾ ਬਦਲ ਗਿਆ।
ਉਹ ਬਾਪੂ ਤੂੜੀ ਵਾਲੀ ਵਿਹਲੀ ਕਰੀ ਆ, ਤੂੜੀ ਵੀ ਪਾਈ ਆ ਉੱਥੇ, ਪਸ਼ੂ ਲਿਆਉਣੇ ਆ ਦੋ ਮੱਝਾਂ ਹੁਣ ਮੁਰਾ ਨਸਲ ਦੀਆਂ, ਡੈਰੀ ਦਾ ਕੰਮ ਕਰਾਂਗੇ ਹੁਣ, ਤਾਂ ਹੀ ਸਮਾਨ ਬਾਹਰ ਕੱਢਿਆਗਾ।
ਲਿਆਉਣੇ ਹੋ, ਦੇਖਾਂਗੇ। ਤੂੰ ਗੱਲ ਕਰ ਭਾਈ, ਜਿਹੜੀ ਗੱਲ ਮੈਂ ਤੇਰੇ ਕੋਲੇ ਕਰਨ ਆਇਆ ਸੀ ਉਹਨਾਂ ਨਾਲ ਗੱਲ ਕਰ ਲੈ, ਤੇ ਆਉਣ ਛੇਤੀ ਦੇ ਨੇ, ਆਪਾਂ ਗੱਲ ਕਰਾਂਗੇ ਫਿਰ ਉਹਨਾਂ ਨਾਲ। ਹੈ ਆਏ ਨਹੀਂ ਗੱਲ ਬਣਦੀ।
ਨਹੀਂ ਤੂੰ ਆਪਦੀ ਮਰੀ ਨਾ, ਮਨਿੰਦਰ ਦੀ ਮਰਜ਼ੀ ਤਾਂ ਪੁੱਛ ਲੈ ਕਰੀ।
ਉਹ ਮਨਿੰਦਰ ਦੀ ਮਰਜ਼ੀ ਆਪਣੇ ਤੋਂ ਉੱਤੋਂ ਥੋੜੀ ਹੋਊਗੀ, ਉਹ ਤਾਂ ਆਪਣੇ ਨਾਲ ਹੀ ਆ। ਤੂੰ ਆਪ ਦੇਖ, ਉਹ ਚਾਹੂਗੀ ਵੀ ਮੇਰਾ ਦੂਜੇ ਥਾਂ ਵੀ ਘਰ ਪੱਟਿਆ ਜਾਵੇ।
ਨਹੀਂ ਐਂ ਤਾਂ ਕੌਣ ਚਾਹੁੰਦਾ ਹੁੰਦਾ, ਪਰ ਫਿਰ ਉਹ ਯਾਰ ਗੱਲ ਝੱਲਣੀ ਵੀ ਔਖੀ ਆ ਕੁੜੀ ਨੂੰ, ਧੋਖਾ ਭੈਣ ਦੇ ਯਾਰ ਦਾ ਕਿੱਥੇ ਝੱਲਿਆ ਜਾਂਦਾ ਬਾਪੂ ਯਾਰ।
ਚੱਲਣੀ ਕੋਈ ਨਹੀਂ, ਮੈਂ ਸਮਝਾਉਂਗਾ, ਮੇਰੀ ਧੀ ਆ, ਸਮਝ ਜੂਗੀ ਗੱਲ ਉਹ। ਤੂੰ ਉਹਦੇ ਨਾਲ ਗੱਲ ਕਰ, ਹੈ ਆਪਦੇ ਸਹੁਰੇ ਨਾਲ, ਉਹਨੂੰ ਸੱਦ ਕੇ ਨਾ ਉਰੇ।
ਚੱਲ ਉਹਨੂੰ ਸੱਦ ਲੈਨੇ ਆ ਯਾਰ, ਉਹ ਤਾਂ।
ਹਾਂ, ਉਹਦੇ ਨਾਲ ਮੈਂ ਗੱਲ ਕਰੂੰਗਾ ਟਕਿਆ ਕੇ, ਫਿਰ ਦੇਖਦੇ ਆ ਕੀ ਬਣਦਾ।
ਓਹੋ, ਇੰਨੀ ਗਰਮੀ ਉੱਤੋਂ ਮਨਿੰਦਰ ਨੇ ਦਿਮਾਗ ਖਰਾਬ ਕਰਤਾ। ਓ ਬੇਬੇ, ਓ ਬੇਬੇ,
ਕੀ ਐ?
ਉਹ ਪਾਣੀ ਦਾ ਗਲਾਸ ਲਿਆ ਕੇ ਦੇ।
ਲਿਆਉਣੀ ਆ ਪੁੱਤ।
ਕੋਈ ਬਾਹਰ ਵੀ ਰੱਖ ਲਿਆ ਕਰ ਨਿਗਾ, ਆ ਲੈ ਜੂ ਬਾਹਰੋਂ ਚੱਕ ਕੇ ਸਮਾਨ ਥੱਲਾ ਕੋਈ। 100 ਮਾੜਾ ਮੰਗਤਾ ਫਿਰਦਾ, ਹੁਣ ਅੰਦਰ ਵੜੀ ਬੈਠੀ ਆ।
ਮੈਂ ਪੁੱਤਾ ਕੰਮ ਜਾ ਕਰਦੀ ਸੀ, ਕੱਪੜੇ ਜੇ ਸਾਂਭਦੀ ਸੀ, ਧੋਤੇ ਸੀ, ਤਹਿ ਜੇ ਮਾਰਦੀ ਸੀ।
ਚਾਰ ਬਾਜਾਂ ਤਾਂ ਮੈਂ ਮਾਰਤੀਆਂ, ਮਸਾਂ ਨਿਕਲ ਕੇ ਆਈ ਆ। ਮੈਨੂੰ ਤਾਂ ਲੱਗਦਾ ਨਹੀਂ ਉਹ ਸਿਲੰਡਰ ਪਿਆ ਬਾਹਰ, ਉਹ ਵੀ ਲੈ ਜੂ ਕੋਈ ਚੱਕ ਕੇ।
ਲਾਉਂਦੀ ਸੀ ਹੁਣ ਮੈਂ ਬਾਹਰ, ਮੈਂ ਤੈਨੂੰ ਉਡੀਕਦੀ ਸੀ, ਮੈਂ ਕਿਹਾ ਚੱਲ ਆ ਜਾਏਗਾ। ਨਾ ਹੁਣ ਤੂੰ ਕਿੱਧਰ ਜਾ ਕੇ ਆਇਆ?
ਉਹ ਮੈਂ ਤਾਂ ਕਿੱਥੇ ਜਾਣਾ ਸੀ, ਮੈਂ ਤਾਂ ਤੂੜੀ ਵਾਲਿਆਂ ਕੋਲੇ ਗਿਆ ਸੀ ਹਿਸਾਬ ਜਿਹਾ ਕਰਨ।
ਅੱਛਾ।
ਆਉਂਦੇ ਹੋਏ ਨੇ ਮੈਂ ਮਨਿੰਦਰ ਨੂੰ ਫੋਨ ਲਾ ਲਿਆ, 100 100 ਬੇਬੇ ਉਹ ਬੋਲੀ, ਮੈਨੂੰ ਤਾਂ ਲੱਗਦਾ ਨਹੀਂ ਵੀ ਆਊਗੀ ਹੁਣ।
ਨਾ ਫੋਨ ਚੱਕ ਲਿਆ ਸੀ ਤੇਰਾ?
ਉਹ ਫੋਨ ਤਾਂ ਚੱਕ ਲਿਆ ਸੀ, ਉਹਦਾ ਗਰਮੀ ਵਾਲੀ ਹੋਈ ਫਿਰਦੀ ਆ, 100 ਕੁਛ ਬੋਲੀ ਉਹਦਾ ਮੈਨੂੰ।
ਭਾਈ ਸੌ ਕੁਛ ਬੋਲਣਾ ਹੀ ਹੈ, ਤੂੰ ਆਪ ਦੀ ਆਪ ਕੰਡੇ ਬੀਜੇ ਨੇ। ਨਾ ਤੈਨੂੰ ਕੀ ਲੋੜ ਸੀ ਉਹ ਕੁੜੀ ਨੂੰ ਮਗਰ ਲਾਉਣ ਦੀ?
ਉਹ ਬੇਬੇ ਕਿਹੜਾ ਮਗਰ ਲਾਇਆ, ਉਹੀ ਕੁੜੀ ਆ ਉਹ ਜਿਹੜੀ ਸਾਡੇ ਵਿਆਹ ਤੋਂ ਪਹਿਲਾਂ ਮੈਂ ਤੈਨੂੰ ਗੱਲ ਦੱਸੀ ਸੀ ਵੀ ਮੈਂ ਪਸੰਦ ਕਰਦਾ, ਮੈਂ ਵਿਆਹ ਕਰਾਉਣਾ ਉਹਦੇ ਨਾਲ। ਉਹਦੇ ਘਰ ਦੇ ਉਦੋਂ ਤਾਂ ਮੰਨੇ ਨਹੀਂ, ਹੁਣ ਪਤਾ ਨਹੀਂ ਇੱਥੇ ਕੀ ਲੈਣ ਆ ਗਈ ਲੈ ਉਹ।
ਨਾ ਉਜੜੀ ਉਖੜੀ ਨੂੰ ਇੰਨੇ ਸਾਲਾਂ ਤੋਂ ਤੂੰ ਦਿਸ ਗਿਆ, ਹੁਣ ਉਹ ਚਾਹੁੰਦੀ ਕੀ ਐ?
ਉਹ ਚਾਹੁਣਾ ਕੀ ਆ ਬੇਬੇ, ਮੈਂ ਤੇਰੇ ਕੋਲੇ ਗੱਲ ਨਹੀਂ ਦੱਸੀ, ਠੀਕ ਆ? ਮੈਨੂੰ ਇੱਕ ਦੋ ਵਾਰੀ ਇਹਦਾ ਫੋਨ ਆਇਆ ਸੀ ਪਹਿਲਾਂ, ਮੈਨੂੰ ਕਹਿੰਦੀ ਜਾਂ ਤਾਂ 50 ਲੱਖ ਰੁਪਈਆ ਦੇ ਦੇ, ਤੇ ਨਹੀਂ ਕਹਿੰਦੀ ਉਹ ਮੁੰਡੇ ਨੂੰ ਉੱਥੇ ਛੱਡਿਆ। ਉਹਦੇ ਨਾਲ ਪਤਾ ਨਹੀਂ ਕੀ ਲਿੰਕ ਆ ਉਹਦਾ।
50 ਲੱਖ?
ਨਹੀਂ ਪੁੱਤ, ਮੈਂ ਤੈਨੂੰ ਐਂ ਕਹਿੰਦੀ ਸੀ, ਜੇ ਕੋਈ ਇਹੋ ਜਿਹੀ ਗੱਲਬਾਤ ਸੀ, ਉਹ ਤੇਰੇ ਨਾਲ ਗੱਲ ਕਰਦੀ ਸੀ, ਤੂੰ ਮੈਨੂੰ ਦੱਸ ਦਿੰਦਾ, ਆਪਾਂ ਕੋਈ ਪੜਦੇ ਨਾਲ ਗੱਲ ਸੁਲਝਾ ਦਿੰਦੇ।
ਉਹ ਬੇਬੇ, ਉਹ ਮੈਨੂੰ ਤਾਂ ਐਂ ਸੀ ਵੀ ਮੈਂ ਬਾਈ ਕੇ ਗੱਲ ਕਰ ਲੂੰ। ਮੈਂ ਉਹਨੂੰ ਫੋਨ ਲਾਇਆ ਸੀ, ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਵੀ ਤੂੰ ਆਈ ਮੇਰੇ ਕੋਲੇ, ਮੈਂ ਤੈਨੂੰ ਸਾਰੀ ਗੱਲ ਕਰੂੰਗਾ, ਬਹਿ ਕੇ ਸਮਝਾਊਂਗਾ ਗੱਲ। ਉਦੋਂ ਪਹਿਲਾਂ ਹੀ ਘਰੇ ਆ ਗਈ ਉਹ। ਮੈਨੂੰ ਤਾਂ ਐਂ ਲੱਗਦਾ ਬੇਬੇ ਵੀ ਕਿਸੇ ਨੇ ਮਗਰ ਲਾਈ ਆ ਉਹ ਜਾਣ ਕੇ, ਵੀ ਕੋਈ ਗੱਲ ਆ ਵਿੱਚੋਂ, ਆਏ ਤਾਂ ਉਹਨੂੰ ਅੱਜ ਤੱਕ ਤਾਂ ਆਈ ਨਹੀਂ ਉਹ।
ਵੇ ਪੁੱਤ, ਮੇਰੀ ਗੱਲ ਸੁਣ, ਉਹਨੇ ਕਿਸੇ ਕੋਲੇ ਗੱਲ ਕਰੀ ਹੋਣੀ, ਅੱਜ ਕੱਲ ਉਂਗਲਾਂ ਵਾਲੇ ਵਾਧੂ ਹੁੰਦੇ ਨੇ, ਵੀ ਹੋ ਨਾ ਸਕੇ ਇਹਦਾ ਘਰ ਉਜਾੜ ਦੇ।
ਫਿਰ ਆਪਣਾ ਤਾਂ ਉਜਾੜ ਹੀ ਦਿੱਤਾ, ਹੁਣ ਉਹ ਬਾਗੀ ਲੈ ਕੇ ਜਵਾਕ ਨੂੰ।
ਮੈਂ ਤਾਂ ਪੁੱਤ ਐਂ ਕਹਿੰਦੀ ਸੀ, ਵਧੀਆ ਤਾਂ ਘਰ ਵਸਿਆ ਸੀ, ਨਾਲੇ ਚੱਲ ਜੇ ਮਨਿੰਦਰ ਵਾਗੀ ਤਾਂ ਕੀ ਹੈ, ਤੇ ਆਪਾਂ ਤਾਂ ਜ਼ਮੀਨ ਦੇ ਲਾਲਚ ਨੂੰ ਕੀਤਾ ਸੀ, ਉਹ ਮੁੰਡੇ ਵਾਸਤੇ ਕਿੰਨੇ ਪਾਪੜ ਵੇਲੇ, ਤੇ ਨਾਲ ਉਹ ਮੁੰਡੇ ਨੂੰ ਵੀ ਲੈ ਗਈ।
ਓਏ ਉਹੀ ਤਾਂ ਗੱਲ ਆ ਬੇਬੇ, ਦੁੱਖ ਤਾਂ ਉਸੇ ਗੱਲ ਦਾ ਹੀ ਆ ਹੈ ਵੀ ਹੁਣ ਤੱਕ ਤਾਂ ਆਪਦਾ ਘਰ ਖਵਾਈ ਗਏ ਆ, ਜਦੋਂ ਆਪ ਨੂੰ ਖਾਣ ਦਾ ਮੌਕਾ ਮਿਲਣਾ ਸੀ ਉਦੋਂ ਨੂੰ ਫੇਰ ਉਹੀ ਕੁਛ ਰੰਡੀ ਰੋਣਾ।
ਮੈਂ ਤੈਨੂੰ ਐਂ ਕਹਿੰਦੀ ਸੀ, ਤੂੰ ਉਹ ਕੁੜੀ ਨਾਲ ਕਿਵੇਂ ਨਾ ਕਿਵੇਂ ਗੱਲ ਕਰ, ਕੀ ਕਹਿੰਦੀ ਆ ਉਹ?
ਉਹ ਬੇਬੇ, ਮੇਰਾ ਤਾਂ ਐਂ ਜੀ ਕਰਦਾ ਵੀ ਮੈਂ ਤਾਂ ਜਾ ਕੇ ਗਲ ਹੀ ਘੁੱਟ ਦਿਆਂ ਉਹਦਾ।
ਮੈਂ ਨਹੀਂ ਪੁੱਤ, ਗਲ ਕਾਹਨੂੰ ਘੁੱਟਣਾ ਹੈ? ਮੈਂ ਤੈਨੂੰ ਐਂ ਕਹਿੰਦੀ ਹਾਂ, ਕੋਈ ਆਪਣੀ ਗੱਲ ਰਾਹ ਪੈ ਜੇ ਤੇ ਮਨਿੰਦਰ ਘਰੇ ਆ ਜੇ, ਨਾਲੇ ਆਪਦੇ ਮੁੰਡੇ ਨੂੰ ਲਿਆਵੇ।
ਨਾ ਉਦੋਂ ਤਾਂ ਉਹਦੇ ਮਾਂ ਪਿਓ ਨੂੰ ਐਂ ਲੱਗਦਾ ਸੀ ਕਿ ਬਾਹਲੀ ਵੱਡੀ ਉਮਰ ਦਾ, ਅਸੀਂ ਤਾਂ ਕਰਦੇ ਨਹੀਂ, ਸਾਡੀ ਕੁੜੀ ਨਿਆਣੀ ਆ। ਨਾ ਹੁਣ ਕੁੜੀ ਨੂੰ ਬਾਹਲੀਆਂ ਅਕਲਾਂ ਆ ਗਈਆਂ, ਇੱਥੇ ਆ ਗਈ ਲੈ ਕੇ ਪੁਰਾਣੀਆਂ ਫੋਟੋਆਂ ਉਹ।
ਨਾ ਉਜੜੀ ਉਖੜੀ ਕਹ ਤੂੰ ਹੋਰ ਕਿਤੇ ਵਿਆਹ ਕਰਾ ਲਾਂਦੀ, ਹਜੇ ਤੂੰ ਕੁਮਾਰੀ ਫਿਰਦੀ ਐ ਕਹਿ।
ਉਹ ਬੇਬੇ, ਕਾਹਨੂੰ ਜਾਂਦੀਆਂ ਹੁੰਦੀਆਂ ਇਹੋ ਜਿਹੀਆਂ, ਜਦੋਂ ਕਿਸੇ ਦੇ ਘਰ ਪੱਟਣ ਦਾ ਸਵਾਦ ਪਿਆ ਹੋਵੇ ਨਾ, ਉਦੋਂ ਐਂ ਹੀ ਹੁੰਦਾ।
ਮੈਨੂੰ ਤਾਂ ਪੁੱਤ ਇਹ ਲੱਗਦੀ ਠੱਗਾ ਠੋਰੀ ਵਾਲੀ ਐ, ਜਿਹੜੀ ਤੇਰੀਆਂ ਫੋਟੋਆਂ ਚੱਕੀ ਫਿਰਦੀ ਆ, ਵੀ ਇਹਨੂੰ ਕੋਈ ਫਸਾ ਲਾਂ ਜਾਲ 'ਚ ਤੇ ਰੁਪਈਏ ਲੈ ਲਾਂ।
ਮੈਂ ਤੈਨੂੰ ਦੱਸਾਂ, ਇੱਕ ਦਿਨ ਨਾ ਇਹ ਆਪਣੇ ਇੱਥੇ ਪਿੰਡ ਫਿਰਦੀ ਸੀ, ਠੀਕ ਆ, ਮੈਨੂੰ ਮਿਲ ਗਈ।
ਅੱਛਾ।
ਮੈਨੂੰ ਕਹਿੰਦੀ ਵੀ ਮੈਂ ਤੇਰਾ ਘਰ ਪੁੱਛ ਕੇ ਆਈ ਆ, ਵੀ ਤੁਹਾਡੇ ਘਰੇ ਹੀ ਆਉਂਦੀ ਸੀ। ਮੈਂ ਇਹਨੂੰ ਟਾਲਤਾ ਇੱਥੋਂ, ਠੀਕ ਆ।
ਹੂੰ।
ਮੈਨੂੰ ਐ ਸੀ ਵੀ ਚੱਲ ਬੇਬੇ ਫੇਰ ਵੀ ਹਨਾ ਮੋਹ ਪਿਆਰ ਦੀਆਂ ਗੱਲਾਂ ਨਹੀਂ ਭੁੱਲੀਆਂ ਜਾਂਦੀਆਂ ਹਨਾ ਵੀ ਉਹ ਹੁੰਦਾ।
ਵੀ ਚੱਲ ਆਪਾਂ ਕਾਹਨੂੰ ਪੁੱਠਾ ਸਿੱਧਾ ਬੋਲਣਾ ਹੈ, ਹਾਂ।
ਤੇ ਮੈਂ ਇਹਨੂੰ ਬਾਹਰ ਮਿਲਿਆ, ਆ ਜਿਹੜੀ ਇਹਨੇ ਫੋਟੋ ਤੁਹਾਨੂੰ ਦਿਖਾਈ ਹੈ ਨਾ, ਇਹਨੇ ਉੱਦੇ ਖਿੱਚੀ ਸੀ ਉੱਥੇ।
ਹਾਂ। ਨਾ ਤੈਨੂੰ ਕੀ ਲੋੜ ਸੀ ਫੋਟੋਆਂ ਖਿਚਾਉਣ ਦੀ ਉਹਦੇ ਨਾਲ?
ਉਹ ਮੈਨੂੰ ਐਂ ਕਿ ਸੀ, ਮੈਂ ਕਿਹਾ ਚੱਲ ਮੁੜ ਜੂ। ਮੈਨੂੰ ਕਹਿੰਦੀ ਫੋਟੋ ਖਿਚਾ ਲਾ ਬਸ, ਮੈਂ ਮੁੜ ਕੇ ਆਉਂਦੀ ਨਹੀਂ।
ਹਾਂ।
ਪਰ ਮੈਨੂੰ ਕੀ ਪਤਾ ਸੀ ਬਲੈਕਮੇਲ ਕਰੂਗੀ ਇਹ।
ਆ ਦੇਖ ਲੈ ਫਿਰ ਕੀ ਸਿਆਪੇ ਪਾਤੇ। ਹੁਣ ਫਿਰ ਇਹਦਾ ਕੋਈ ਮਸਲਾ ਹੱਲ ਵੀ ਕਰ ਤੂੰ।
ਉਹ ਉਹਦੀ ਬੰਝ ਖੜਾ ਹੋ ਗਿਆ। ਤੂੰ ਉਹਨੂੰ ਤਾਂ ਉਹਦਾ ਬਾਅਦ ਚ ਦੇਖਾਂਗੇ। ਮੈਂ ਤੈਨੂੰ ਐਂ ਕਹਿਣਾ ਵੀ ਜੇ ਆਪਾਂ ਚੱਲ ਕੇ ਅੱਗੇ ਮਨਿੰਦਰ ਕੇ ਹੈਂ ਬਰਿਆਤ ਰਿਆ ਕੇ ਇੱਕ ਵਾਰੀ ਮੂੰਹ ਦਾ ਸੁੰਘ ਕੇ ਜਾ ਕੇ ਨਾਲ ਲਿਆਵਾਂਗੇ ਕਿਰਾਂ ਭਲੋ ਕੇ।
ਹਾਂ।
ਜੇ ਆਦੀ ਭਾਬੀ ਦੀਆਂ ਉਂਗਲਾਂ ਤੇ ਚੜ ਗਈ ਉਹ, ਫੇਰ ਨਹੀਂ ਆ ਉਹਦੀ ਲੋਟ।
ਨਹੀਂ ਪੁੱਤ, ਜਾਣ ਦਾ ਤਾਂ ਆਪਣਾ ਵੀ ਹੱਕ ਹੈ, ਆਪਾਂ ਚੱਲੇ ਆਉਨੇ ਆ, ਕੋਈ ਗੱਲ ਨਹੀਂ, ਗਲਤੀ ਮੰਨ ਲਈ ਤੂੰ ਮਨਿੰਦਰ ਤੋਂ।
ਬਸ ਮੈਂ ਗਲਤੀ ਗੁਲਤੀ ਦਾ ਮੰਨ ਲੂੰ, ਉਹਦਾ ਕੋਈ ਵੱਡੀ ਗੱਲ ਨਹੀਂ, ਮੇਰਾ ਕਿਹੜਾ ਮੂੰਹ ਥੱਕਦਾ, ਠੀਕ ਆ। ਮੈਂ ਤੈਨੂੰ ਐਂ ਕਹਿਣਾ ਬਾ ਆਪਾਂ ਮੂਹਰੇ ਮੇਨ ਗੱਲ ਹੀ ਇਹ ਰੱਖਣੀ ਆ ਵੀ ਭਾਈ ਜਵਾਕ ਦੀ ਪੜ੍ਹਾਈ ਖਰਾਬ ਹੁੰਦੀ ਆ ਹਨਾ, ਤੇ ਜਵਾਕ ਦੀ ਜ਼ਿੰਦਗੀ ਖਰਾਬ ਹੋ ਜੂ। ਜਵਾਕ ਨੂੰ ਮੂਹਰੇ ਰੱਖਾਂਗੇ ਤਾਂ ਮਨਿੰਦਰ ਮਾੜਾ ਜਿਹਾ ਢੈਲਾ ਪਊਗੀ, ਨਹੀਂ ਨਹੀਂ ਪੈਂਦੀ ਉਹ।
ਵੇ ਚੱਲ ਇਹ ਤਾਂ ਮਿੱਠੇ ਪੋਚੇ ਆਪਾਂ ਬਥੇਰੇ ਮਾਰ ਦਾਂਗੇ, ਪਰ ਤੂੰ ਹੁਣ ਤੂੰ ਚੱਲ, ਆਪਾਂ ਕਿਹਨੂੰ ਲੈ ਕੇ ਚੱਲਾਂਗੇ ਨਾਲ, ਕਿ ਦੋਨੇ ਚੱਲੀਏ?
ਉਹ ਦੋਨੇ ਹੀ ਚੱਲਦੇ ਆ, ਕਿ ਜ਼ਰੂਰੀ ਗੱਲ ਖਲਿਆਰਨੀ ਆ।
ਜੇ ਆਹ ਤਾਈ ਨੂੰ ਪਤਾ ਲੱਗ ਗਿਆ, ਇਹਦਾ ਸਾਰੇ ਪਿੰਡ 'ਚ ਫੇਰ ਰੌਲਾ ਪਾਊ।
ਨਾ ਤੂੰ ਮੇਰੀ ਗੱਲ ਸੁਣ, ਜਦੋਂ ਤੂੰ ਗੱਲ ਕਰੀ ਐ, ਉਹਦੀ ਭਾਬੀ ਨੇ ਤਾਂ ਨਹੀਂ ਤੇਰੇ ਨਾਲ ਗੱਲ ਕਰੀ?
ਨਾ ਨਾ, ਕਿਸੇ ਨੇ ਨਹੀਂ, ਮੇਰੇ ਤਾਂ ਮਨਿੰਦਰ ਨਾਲ ਹੀ ਗੱਲ ਹੋਈ ਸੀ 5-4 ਮਿੰਟ ਬਸ, ਉਹ ਵੀ ਉਹਨੇ ਕਿਤੇ ਮੈਂ ਲਾਈ ਗਿਆ ਬੈਠਾ ਫੋਨ, ਉਹਨੇ ਚੱਕ ਲਿਆ ਬਾਬਾ।
ਤੈਨੂੰ ਮਾੜਾ ਮੋਟਾ ਐਂ ਤਾਂ ਜੱਜਮੈਂਟ ਹੋਇਆ ਹੋਊ ਵੀ ਕਿਵੇਂ ਉਹ ਗੱਲ ਕਰਦੀ ਐ, ਆਉਣ ਬਾਰੇ ਮਨ ਹੈ ਉਹਦਾ ਕਿ ਕੀ ਕਹਿੰਦੀ ਐ।
ਉਹ ਬੇਬੇ ਤਾਂ ਕੋਰਾ ਜਵਾਬ ਦੇਈ ਜਾਂਦੀ ਆ ਮੈਨੂੰ, ਕਹਿੰਦੀ ਤੂੰ ਮੈਨੂੰ ਧੋਖਾ ਦਿੱਤਾ, ਠੀਕ ਆ।
ਅੱਛਾ,
ਕਹਿੰਦੀ ਪਹਿਲਾਂ ਤੂੰ ਉਹ ਕੁੜੀ ਨਾਲ ਗੱਲ ਕਲੀਅਰ ਕਰ, ਫੇਰ ਆਉਂਗੀ ਮੈਂ।
ਤੇ ਫਿਰ ਤੂੰ, ਮੈਂ ਤੈਨੂੰ ਐਂ ਕਹਿੰਦੀ ਆ ਵੀ ਉਹ ਕੁੜੀ ਨਾਲ ਗੱਲ ਕਰ ਲਾ।
ਉਹ ਬੇਬੇ ਹੁਣ ਮੈਂ ਉਹਦੇ ਨਾਲ ਗੱਲ ਕਲੀਅਰ ਕਰਕੇ ਮੈਨੂੰ ਕੀ ਮਿਲੂ? ਮੈਂ ਤਾਂ ਐਂ ਕਹਿਣਾ ਮਨਿੰਦਰ ਨੂੰ ਇੱਥੇ ਲਿਆਉਣੇ ਆ ਬਰਿਆ ਕੇ, ਉਹ ਕੁੜੀ ਨੂੰ ਉਹਦੇ ਮੂੰਹ ਤੇ ਗੱਲ ਕਰਾ ਦਿਆਂਗੇ, ਫੇਰ ਹੀ ਗੱਲ ਸਾਰੀ ਸਿਰੇ ਲੱਗੂਗੀ। ਹੁਣ ਕੁੜੀ ਨੂੰ ਉਹਦੇ ਘਰੇ ਤਾਂ ਲਿਜਾਣੋਂ ਰਹੇ।
ਚੱਲ ਇਹ ਵੀ ਗੱਲ ਠੀਕ ਹੈ ਤੇਰੀ। ਚੱਲ ਫਿਰ ਆਪਾਂ ਮਨਿੰਦਰ ਕੇ ਘਰੇ ਵਗ ਚੱਲਦੇ ਆਂ, ਠੀਕ ਹੈ?
ਚੱਲ ਆਪਾਂ ਚੱਲਦੇ ਆਂ, ਕੋਈ ਨਹੀਂ ਦੇਖਦੇ ਆਂ।
ਉਹਦੀ ਭਾਬੀ ਨਾਲ ਗੱਲ ਕਰ ਲਾਂਗੇ ਤੇ ਉਹ ਹੋਊਗਾ ਕੱਕ ਨਾ ਹੋਊਗਾ ਘਰੇ।
ਉਹਨੂੰ ਤਾਂ ਫਾਇਦਾ ਨਹੀਂ ਠੱਗ ਨੂੰ ਫੋਨ ਲਾਉਣ ਦਾ ਤਾਂ ਹਨਾ, ਇਹਦੀ ਭਾਬੀ ਦੇ ਪਿਓ ਨੂੰ।
ਉਹਨੂੰ ਕੀ ਲੋੜ ਹੈ ਆਪਾਂ, ਉਹਨੇ ਤਾਂ 420 ਕਰਦਾ ਉਹ ਤਾਂ।
ਉਹਦਾ ਗੱਲ ਵਧਾ ਦੂ ਹੈ।
ਉਹ ਤਾਂ ਵਧਾ ਦਊ, ਨਾਲੇ ਉਹਨੂੰ ਇਹ ਲਾਲਚ ਹੈ ਵੀ ਹੁਣ ਮਸਾਂ ਤਾਂ ਮਨਿੰਦਰ ਇੱਥੇ ਆਈ ਹੈ, ਵੀ ਹੁਣ ਆਪਾਂ ਜਾਣ ਨਹੀਂ ਦਿੰਦੇ।
ਉਹਦੇ ਕੋਲ ਤਾਂ ਸੋਈ ਨਾ ਕੱਢ ਹਨਾ।
ਹਾਂ, ਲੋੜ ਹੀ ਨਹੀਂ ਆਪਾਂ ਨੂੰ। ਪਰ ਕੀ ਪਤਾ ਮੈਨੂੰ ਐਂ ਲੱਗਦਾ ਹੈ ਵੀ ਕਿਤੇ ਉਹਦੀ ਭਾਬੀ ਨਾ ਫੋਨ ਕਰਦੇ ਆਪਦੇ ਪਿਓ ਨੂੰ।
ਚੱਲ ਕੋਈ ਨਹੀਂ ਦੇਖਦੇ ਆ। ਚੱਲ ਉਹ ਤਾਂ ਉਹਨਾਂ ਦੇ ਘਰ ਦੀ ਗੱਲ ਆ, ਪਰ ਜੇ ਆਪਾਂ ਹੁਣ ਉਹਨੂੰ ਫੋਨ ਕਰਕੇ ਉਹ ਕਰਿਆ ਫਿਰ ਸਿਰੇ ਹੋ ਜੂ ਉਹ। ਹੈਂ, ਆਖੂਗਾ ਉਹਦਾ ਤਾਂ ਮੇਰੇ ਨਾਲ ਇੰਨੀ ਕੁੱਤੇ ਖਾਣੀ ਕਰਕੇ ਕੱਢਿਆ ਮੈਨੂੰ।
ਨਾ ਨਾ, ਆਪਾਂ ਨਹੀਂ ਕਰਦੇ ਫੋਨ। ਅੱਗੇ ਦੇਖਿਆ, ਹਾਂ, ਸੌ ਸੌ ਕੁਛ ਬੋਲ ਕੇ ਗਿਆ ਸੀ ਉਦੋਂ ਤਾਂ ਉਹਦੇ ਮਿਰਚਾਂ ਲੱਗ ਗਈਆਂ ਵੀ ਠੀਕ ਹੈ ਮੁੰਡੇ ਨੂੰ ਇੱਥੇ ਲਿਆਉਂਦੇ ਆ, ਜ਼ਮੀਨ ਜਾਊ ਆਪਣੇ ਕਨੀਓ।
ਚੱਲ ਕੋਈ ਨਹੀਂ, ਤੂੰ ਐਂ ਕਰ ਰੋਟੀ ਲਿਆ ਪਾ ਕੇ, ਫਿਰ ਖਾ ਕੇ ਮੈਂ ਦੇਖਦਾ ਉਹਦਾ ਵੀ ਪੱਟੂ ਜੁੰਡੇ ਜੇ ਜਾ ਕੇ ਉਹਦਾ ਸੁੰਘਦਾ ਮੂੰਹ, ਮੈਂ ਕੀ ਕਹਿੰਦੀ ਆ ਉਹ ਵੀ ਆਈ ਕੀ ਲੈਣ ਸੀ ਉਹ।
ਰੋਟੀ ਤਾਂ ਮੈਂ ਲਿਆਉਣੀ ਆ, ਮੈਨੂੰ ਤਾਂ ਆਹੀ ਫਿਕਰ ਲੱਗਿਆ ਪਿਆ, ਜੇ ਨਾ ਆਈ ਤਾਂ 10 ਕਿੱਲੇ ਜ਼ਮੀਨ ਦੇ ਜਾਣਗੇ।
ਮੈਂ ਲੋਕਾਂ ਦੀਆਂ ਝੇਡਾਂ ਹੋ ਗਈਆਂ ਰਹਿੰਦਾ ਖੁੰਦਾ। ਮੈਂ ਉੱਥੇ ਉਹ ਭੁੱਲ ਗਿਆ ਸੀ ਆਪਣੇ ਖੇਤ ਉਹਦੇ ਵਾਲਾ ਟਰੈਕਟਰ ਜਿਹੇ ਵਾਲਾ ਟੋਪੀ ਇਹ ਧਰ ਲਿਆ ਸਿਰ ਤੇ। ਉਹ ਜੱਸਾ ਉਹਨਾਂ ਦਾ ਮੈਨੂੰ ਕਹਿੰਦਾ ਕਿ ਬਈ ਜਵਾਨੀ ਚੜ੍ਹਦੀ ਹੈ, ਕਹਿੰਦਾ ਤੈਨੂੰ ਦੋ ਦੋ ਆਉਂਦੀਆਂ ਘਰਾਂ ਵਾਲੀਆਂ ਤੇਰੀਆਂ, ਹੁਣ ਰੌਲਾ ਪੈਣ ਲੱਗ ਗਿਆ ਕਹਿੰਦਾ ਪਿੰਡਾਂ ਚ ਘਰਾਂ 'ਚ, ਕਹਿੰਦਾ ਵੀ ਮਗਰ ਤੀ ਮੰਗਾਉਂਦੀਆਂ, ਲੈ ਦੇਖ ਲੈ।
ਵੇ ਪੁੱਤ, ਬਸ ਲੋਕਾਂ ਨੂੰ ਤਾਂ ਗੱਲ ਤੇ ਹੋਣੀ ਚਾਹੀਦੀ ਐ। ਹਾਂ, ਤੈਨੂੰ ਪਤਾ ਕਿਸੇ ਪਾਸੇ ਮਾਨ ਨਹੀਂ।
ਉਹ ਬੇਬੇ ਕੀ ਹੋ ਗਿਆ ਜੇ ਮਾੜੇ ਮੋਟੇ ਚਿੱਟੇ ਆ ਗਏ ਹੈ, ਐਂ ਤਾਂ ਨਹੀਂ ਵੀ ਹੁਣ ਬੁੜੇ ਹੋ ਗਏ।
ਹੂੰ, ਨਾ ਮੈਂ ਕੀ ਕਹਾਂ ਬੁੜਾ ਹੋ ਗਿਆ, ਤੁਹਾਡੇ ਵਾਂਗੂ ਲੱਛਣ ਤਾਂ ਨਹੀਂ ਕਰਦਾ ਕਿ ਬਹਿ ਜਾਓ ਟਿੱਕ ਕੇ, ਕਹਿ ਕਾਹਨੂੰ ਮੂੰਹ ਖਲਾਉਨੇ ਹੋ ਕਹਿ ਮੇਰਾ।
ਉਹੀ ਤਾਂ ਗੱਲ ਆ, ਮੈਨੂੰ ਕਹਿੰਦਾ ਬਈ ਹੁਣ ਤਾਂ ਸਹੇਲੀਆਂ ਮਗਰ ਆਉਣ ਲੱਗ ਗਈਆਂ, ਲੈ ਦੇਖ ਲੈ।
ਹਾਂ,
ਮੈਂ ਕਿਹਾ ਐਂ ਤਾਂ ਨਹੀਂ ਵੀ ਜੇ ਟੋਪੀ ਲੈ ਲਈ ਹੋ ਗਿਆ।
ਚੱਲ ਕੋਈ ਨਾ। ਹਾਂ
ਕੋਈ ਨਹੀਂ ਮੈਂ ਭਰਾਵਾ ਮੈਂ ਪੱਗ ਬੰਨਣ ਲੱਗ ਜੂ, ਮੈਂ ਕਿਹਾ ਜੇ ਤੁਹਾਨੂੰ ਐਂ ਲੱਗਦਾ।
ਹਾਂ, ਚੱਲ ਕੋਈ ਨਾ ਪੁੱਤ, ਤੂੰ ਰੋਟੀ ਖਾ ਲੈ ਤੇ ਆਪਾਂ ਚੱਲਦੇ ਆਂ ਫਿਰ।
ਚੱਲ ਲਿਆ ਰੋਟੀ ਪਾ ਕੇ ਤੂੰ, ਨਾਲੇ ਮੇਰਾ ਮੂਕਾ ਜਿਹਾ ਦੇ ਕੱਢ ਕੇ ਬੰਨਣਗੇ।
ਹੋਰ ਮੈਨੂੰ ਤਾਂ ਫਿਕਰੀ ਵਾਲਾ ਲੱਗਿਆ ਪਿਆ। ਚੰਗਾ।
ਅੰਕਲ ਜੀ, ਜਿਵੇਂ ਤੁਸੀਂ ਕਿਹਾ ਸੀ ਮੈਂ ਉਵੇਂ ਕੀਤਾ। ਮੈਂ ਉਹਨਾਂ ਦੇ ਘਰੇ ਜਾ ਕੇ ਨਾ ਪੂਰਾ ਕਲੇਸ਼ ਖੱਪ ਪਵਾਤਾ ਤੇ ਨਾਲੇ ਫੋਟੋਆਂ ਦਿਖਾਤੀਆਂ।
ਹਾਂ,
ਹੁਣ ਪੂਰਾ ਉਹਨਾਂ ਦੇ ਕਲੇਸ਼ ਪਿਆ ਹੋਇਆ, ਨਾਲੇ ਉਹਦੀ ਘਰ ਵਾਲੀ ਚਲੀ ਗਈ। ਵਿਚਾਰੇ ਦਾ ਮੂੰਹ ਦੇਖਣ ਵਾਲਾ ਸੀ ਕਿਵੇਂ ਹੋਇਆ ਪਿਆ, ਨਾ ਇੱਧਰ ਦਾ ਰਿਹਾ ਨਾ ਉੱਧਰ ਦਾ ਰਿਹਾ। ਹੁਣ ਤੁਸੀਂ ਦੱਸੋ, ਜਿਹੜੀ ਤੁਸੀਂ ਮੇਰੇ ਨਾਲ ਜ਼ਬਾਨ ਕੀਤੀ ਸੀ ਉਹਦਾ ਕੀ ਫਾਇਦਾ ਹੋਊਗਾ ਮੈਨੂੰ?
ਐਡੀ ਤਾਂ ਲੰਮੀ ਤੇਰੀ ਆਪਦੀ ਜੀਭ ਹੈ, ਕਤਰ ਕਤਰ ਕਰਕੇ ਚੱਲਦੀ ਐ ਇਹ, ਹੈ ਤੇ ਇਹਦਾ ਫਾਇਦਾ ਤੂੰ ਆਪ ਨਹੀਂ ਖੱਟ ਸਕੀ।
ਅੰਕਲ ਜੀ, ਤੁਸੀਂ ਕਿਹਾ ਸੀ ਨਾ, ਮੈਂ ਤਾਂ ਤੁਹਾਡੇ ਮਗਰ ਲੱਗਣਾ ਸੀਗਾ।
ਉਹ ਮੇਰੇ ਮਗਰ ਤਾਂ ਲੱਗਣਾ ਸੀ, ਪਰ ਕਹਿੰਦੇ ਜਿਹਦੀ ਜੀਭ ਚੱਲੇ ਸੱਤ ਹਾਲ ਚੱਲਦੇ ਹੁੰਦੇ ਕੁੜਗੇ। ਤੂੰ ਉੱਥੇ ਕੀ ਕੀਤਾ? ਮੇਰੀ ਗੱਲ ਸੁਣ, ਉਹਨਾਂ 'ਚ ਕਲੇਸ਼ ਪਵਾਤਾ, ਗੱਲ ਤਾਂ ਕੋਈ ਸਿਰੇ ਨਹੀਂ ਨਾ ਲੱਗੀ। ਤੇਰਾ ਹੱਕ ਬਣਦਾ ਸੀ ਤੂੰ ਉਹਨੂੰ, ਮੈਂ ਤੈਨੂੰ ਕਿੰਨੀਆਂ ਗੱਲਾਂ ਸਮਝਾਈਆਂ ਵੀ ਤੂੰ ਭਲੇਚੇ 'ਚ ਲੈ ਕੇ ਕਾਲੇ ਤੋਂ ਜ਼ਮੀਨ ਦੀ ਮੰਗ ਕਰਨੀ ਹੈ ਜਾਂ ਪੈਸਿਆਂ ਦੀ ਮੰਗ ਕਰਨੀ ਹੈ, ਤੂੰ ਤਾਂ ਲੇਲੇ ਪੇਪੇ ਕਰਨ ਲੱਗ ਗਈ।
ਅੰਕਲ ਜੀ, ਤੁਸੀਂ ਕਿਹਾ ਸੀ ਬਾਕੀ ਮੈਂ ਆਪੇ ਸੰਭਾਲ ਲੂੰਗਾ, ਇੱਕ ਵਾਰੀ ਤੂੰ ਕਲੇਸ਼ ਪਵਾਇਆ।
ਉਹ ਮੈਂ ਹੁਣ ਕੀ ਸੰਭਾਲ ਲੂੰਗਾ? ਹੁਣ ਤੁਹਾਡੀ ਗੱਲ ਦੇ ਵਿੱਚ ਮੈਂ ਥੋੜੀ ਆ ਜਾਊਂਗਾ।
ਇਹ ਤਾਂ ਕੀ ਗੱਲ ਬਣੀ ਅੰਕਲ ਜੀ?
ਗੱਲ ਹੁਣ ਕੀ ਬਣਨੀ? ਗੱਲ ਤਾਂ ਹੁਣ ਜਿਹੜੀ ਤੂੰ ਬਣਾ ਕੇ ਆਈ ਉਹੀ ਬਣੀ ਹੈ।
ਤੁਸੀਂ ਪਹਿਲਾਂ ਕਿਹਾ ਸੀ ਵੀ ਉਹਦੇ ਨਾਲ ਗੱਲ ਨਹੀਂ ਕਰਨੀ, ਤੂੰ ਸਿੱਧਾ ਘਰੇ ਜਾ, ਹੁਣ ਤੁਸੀਂ ਗੱਲ ਤੋਂ ਮੁੱਕਰੀ ਜਾਂਦੇ ਹੋ।
ਤੇ ਬਈ ਮੈਂ ਤੈਨੂੰ ਐ ਵੀ ਕਿਹਾ ਸੀ ਨਾਲ ਨਾਲ ਘਰੇ ਜਾ ਵੀ ਉਹਨੂੰ ਕਿਸੇ ਤਰੀਕੇ ਦੇ ਨਾਲ ਇਸ ਗੱਲ ਤੇ ਲੈ ਕੇ ਆ, ਉਹਨੂੰ ਚਾਟ ਪਾ ਕੇ ਵੀ ਭਾਈ ਮੈਂ ਤਾਂ ਪੈਸੇ ਲਾਉਂਗੀ ਇੰਨੇ ਜਾਂ ਫਿਰ ਮੈਂ ਤਾਂ ਜ਼ਮੀਨ ਲਾਉਂਗੀ।
ਮੈਂ ਤਾਂ ਕਿਹਾ ਸੀ ਅੰਕਲ ਜੀ।
ਸਮਾਂ ਦੀ ਮੇਰਾ ਹਿੱਸਾ ਵੀ ਰੋਲਤਾ ਤੂੰ ਤਾਂ।
ਇਹ ਤਾਂ ਕੋਈ ਗੱਲ ਨਹੀਂ ਬਣੀ ਅੰਕਲ ਜੀ, ਤੁਸੀਂ ਕਿਹਾ ਸੀ ਮੇਰੀ ਗੱਲ ਸੁਣੋ, ਮੈਂ ਤਾਂ ਉਵੇਂ ਕੀਤਾ, ਹੁਣ ਤੁਸੀਂ ਇਹ ਮੈਂ ਤੁਹਾਨੂੰ ਕਹੀ ਨਹੀਂ, ਤੁਸੀਂ ਮੁੱਕਰੀ ਜਾਂਦੇ ਹੋ।
ਮੈਂ ਤਾਂ ਤੈਨੂੰ ਕਹਿ ਦੂੰਗਾ ਜ਼ਹਿਰ ਪੀ ਲੈ, ਪੀ ਲੇਂਗੀ?
ਇਹ ਨਹੀਂ ਹੁੰਦਾ ਅੰਕਲ ਜੀ।
ਆਪ ਤੇਰਾ ਖੋਪੜ ਤੇਰਾ ਕੰਮ ਨਹੀਂ ਕਰਦਾ।
ਹੁਣ ਦੱਸੋ ਕੀ ਕਰੋਗੇ ਤੁਸੀਂ ਫਿਰ?
ਹੁਣ ਮੈਂ ਕੀ ਕਰਨਾ? ਹੁਣ ਤੂੰ ਦੇਖ ਭਾਈ, ਜਿਸ ਤਰੀਕੇ ਨਾਲ ਗੱਲ ਹੋ ਗਈ ਉਸ ਹਿਸਾਬ ਨਾਲ ਦੇਖ ਲੈ ਹੁਣ ਕੀ ਕਹਿੰਦੇ ਆ ਭਾਈ, ਪਤਾ ਨਹੀਂ ਹੁਣ ਮੈਨੂੰ ਤਾਂ ਆਪ ਨਹੀਂ ਸਮਝ ਲੱਗਦੀ ਵੀ ਗੱਲ ਕੀ ਬਣੂ ਤੇ ਕੀ ਨਾ। ਤੂੰ ਤਾਂ ਕੰਮ ਖਿਲਾਰ ਰਹੀ ਆ।
ਅੰਕਲ ਜੀ, ਮੈਂ ਤਾਂ ਉਹਨੂੰ ਮਿਲਣ ਜਾਂਦੀ ਸੀ ਨਾ, ਉਹਨੇ ਮੈਨੂੰ ਕਿਹਾ ਸੀ ਪੈਸੇ ਦਾ ਇੰਤਜ਼ਾਮ ਮੈਂ ਕਰ ਦੂੰਗਾ, ਤੁਸੀਂ ਮਨਾ ਕਰਤਾ, ਕਹਿੰਦੇ ਨਹੀਂ ਉੱਥੇ ਨਹੀਂ ਜਾਣਾ, ਉਹਦੇ ਘਰੇ ਜਾ।
ਉਹ ਘਰੇ ਵੀ ਤਾਂ ਮੈਂ ਹੀ ਕਿਹਾ ਸੀ ਵੀ ਕੁਝ ਬਣ ਜਾਊਗਾ, ਮੈਨੂੰ ਕੀ ਪਤਾ ਸੀ ਆਪਣੀ ਚਾਲ ਪੁੱਠੀ ਪੈ ਜਾਊਗੀ। ਉਹ ਤਾਂ ਤੇਰੇ 'ਚ ਵੀ ਕਣਕੰਡਾ ਹੈ ਨਹੀਂ ਵੀ ਕੋਈ। ਅੱਜ ਕੱਲ੍ਹ ਦੀਆਂ ਕੁੜੀਆਂ ਨਾ ਪਤਾ ਨਹੀਂ ਕਿਹੜੇ ਤਰੀਕਿਆਂ ਦੇ ਨਾਲ ਲੋਕਾਂ ਤੋਂ ਲੱਖਾਂ ਲੱਖਾਂ ਰੁਪਈਆ ਲੈ ਜਾਂਦੀਆਂ ਨੇ, ਜ਼ਮੀਨਾਂ ਘਰ ਬਣਾ ਜਾਂਦੀਆਂ ਨੇ, ਪਰ ਤੇਰੇ ਨਾ ਦਿਮਾਗ ਦੇ ਉੱਤੇ ਹੈ ਹੀ ਨਹੀਂ ਅਸਰ ਇਸ ਗੱਲ ਦਾ।
ਮੈਂ ਤਾਂ ਲੈ ਲੈਂਦੀ ਅੰਕਲ ਜੀ ਜੇ ਤੁਸੀਂ ਉਸ ਦਿਨ ਨਾ ਰੋਕਦੇ।
ਸੱਤਾਂ ਚੁੱਲ੍ਹਿਆਂ ਦੀ ਸਵਾਹ ਲੈ ਲੈਂਦੀ। ਜੇ ਤੂੰ ਇੰਨੇ ਵਾਲੀ ਸੀ ਤੇ ਖੂਹ 'ਚ ਛਾਲ ਕਿਉਂ ਮਾਰਦੀ ਸੀ ਉਹਦੇ ਨਹਿਰ 'ਚ?
ਬਸ ਮੇਰੀ ਗਲਤੀ ਸੀ ਨਾ, ਗਲਤੀ ਕਰ ਬੈਠੀ ਮੈਂ।
ਗਲਤੀ ਕਰ ਬੈਠੀ। ਹੁਣ ਮੇਰੀ ਗੱਲ ਸੁਣ ਭਾਈ, ਮੇਰਾ ਦਿਮਾਗ ਦਾ ਆਪਦਾ ਫੇਲ ਹੋਇਆ ਪਿਆਗਾ, ਸਿੱਧੀ ਗੱਲ ਹੈ ਵੀ ਪਤਾ ਨਹੀਂ ਹੁਣ ਕੀ ਬਣੂਗਾ। ਕਿਹੜਾ ਤਾਂ ਮੈਂ ਘਰੇ ਜਾ ਕੇ ਦੇਖਣਾ, ਗੱਲਬਾਤ ਕਰ ਦਾਂਗਾ ਵੀ ਬਣਿਆ ਕੀ ਆ, ਹੋਊ ਕੀ, ਹੁਣ ਗੱਲ ਪਤਾ ਲੱਗੂ ਫੇਰ ਹੀ ਆ। ਤੂੰ ਤਾਂ ਕਹਾਣੀ ਸਾਰੀ ਖਿਲਾਰ ਕੇ ਰੱਖਤੀ।
ਪਰ ਜਿਹੜੀ ਜ਼ੁਬਾਨ ਕੀਤੀ ਸੀ ਤੁਸੀਂ ਮੇਰੇ ਨਾਲ।
ਜ਼ੁਬਾਨ ਹੈ ਫਿਸਲ ਗਈ, ਫਿਰ ਕਿੱਡੀ ਗੱਲ ਹੈ?
ਐਵੇਂ ਕਿਵੇਂ ਜ਼ੁਬਾਨ ਫਿਸਲ ਗਈ ਅੰਕਲ ਜੀ? ਮੈਂ ਜੋ ਕੀਤਾ ਤੁਹਾਡੇ ਲਈ ਕੀਤਾ, ਸੋਨੂੰ ਵੀ ਫਸਾ ਸਕਦੀ ਆ ਮੈਂ।
ਕੀ ਕਿਹਾ? ਮੈਨੂੰ ਫਸਾਏਂਗੀ ਤੂੰ?
ਹਾਂ ਅੰਕਲ ਜੀ।
ਮੈਨੂੰ ਕਿੱਕਰ ਸੋਨੂੰ? ਉਹ ਤੇਰੇ ਵਰਗੇ 2900 ਦੇਖੀਆਂ, ਮੈਂ ਤੈਨੂੰ ਦੱਸਾਂ ਗੱਲ। ਫਸਾ ਦੇਂਗੀ, ਉਹਨੂੰ ਤਾਂ ਫਸਾਇਆ ਨਹੀਂ ਗਿਆ।
ਉਹਨੂੰ ਤਾਂ ਮੈਂ ਭੁੱਲ ਗਈ ਸੀ ਨਾ, ਤੁਹਾਡੀ ਗਲਤੀ ਕਰਕੇ ਤੁਸੀਂ ਕਿਹਾ ਜੋ ਕਰਨਾ ਉਹ ਕੀਤਾ ਫਿਰ ਮੈਂ।
ਕੀਤਾ ਉਹ ਨਾਲੇ ਹੋਰ। ਮੇਰੀ ਗੱਲ ਸੁਣ, ਸਿੱਧੀ ਗੱਲ ਆ ਬਈ, ਮੇਰੇ ਹੱਥ ਵੱਸ ਕੁਛ ਨਹੀਂ, ਜਿਹੜਾ ਕੁਛ ਹੋ ਗਿਆ ਹਵਾ ਗਿਆ, ਹੁਣ ਬਸ ਜਾਣ ਦੇ। ਤੂੰ ਆਪਦੇ ਘਰੇ ਖੁਸ਼ ਤੇ ਮੈਂ ਆਪਦੇ ਘਰੇ ਖੁਸ਼ ਬਈ।
ਅੰਕਲ ਜੀ, ਮੈਨੂੰ ਨਹੀਂ ਪਤਾ, ਜੋ ਤੁਸੀਂ ਕਿਹਾ ਸੀ ਉਹ ਕਰਕੇ ਦੋ, ਹੁਣ ਜਿੱਥੋਂ ਮਰਜ਼ੀ ਕਰੋ।
ਉਹ ਮੈਂ ਕਿੱਥੋਂ ਕਰਕੇ ਤੇ ਮੈਂ ਤੈਨੂੰ ਇਹੀ ਗੱਲ ਕਹੀ ਸੀ ਵੀ ਤੂੰ ਕਾਲੇ ਨਾਲ ਜਾ ਕੇ ਪੰਗਾ ਲੈ ਲੈ, ਉਹਦੇ ਤੇ ਜ਼ਮੀਨ ਆਪਦੇ ਨਾਂ ਕਰਾ, ਤੇ ਤੂੰ ਨਹੀਂ ਕਰਾਈ ਤੇ ਨਾ ਉਹਦੇ ਤੋਂ ਪੈਸੇ ਲਏ, ਤੇ ਬਸ ਫਿਰ ਗੱਲ ਤੂੰ।
ਪਹਿਲਾਂ ਤਾਂ ਤੁਸੀਂ ਲੜਾਈ ਪਵਾਤੀ ਉਹਨਾਂ ਘਰੇ, ਹੁਣ ਤੁਸੀਂ ਮੁੱਕਰੀ ਹੋ ਨੇ, ਇਹ ਕੀ ਗੱਲ ਬਣੀ ਅੰਕਲ ਜੀ?
ਉਹ ਲੜਾਈ ਵੀ ਤਾਂ ਤੇਰੇ ਫਾਇਦੇ ਖਾਤਰ ਪਵਾਈ ਸੀ।
ਤੇ ਫਿਰ ਹੁਣ ਮੇਰਾ ਹਿੱਸਾ ਦੋ ਜੇ ਮੇਰੇ ਹਿੱਸੇ ਆਉਂਦਾ।
ਉਹ ਮਿਲ ਗਿਆ ਤੈਨੂੰ, ਮਿਲ ਗਿਆ ਹਿੱਸਾ? ਮੈਂ ਤੈਨੂੰ ਕਿੱਥੋਂ ਦੇ ਦਿਆਂ? ਆਪਦੀ ਜੇਬ ਚੋਂ ਕੱਢ ਕੇ ਦੇ ਦਿਆਂ ਹਿੱਸਾ?
ਪਰ ਪਲਾਨ ਤਾਂ ਤੁਸੀਂ ਦੱਸਿਆ ਸੀ ਨਾ ਇਹ।
ਤੇ ਪਲਾਨ ਤੂੰ ਫੇਲ ਕਰਕੇ ਆਈ ਐ।
ਜੋ ਤੁਸੀਂ ਕਿਹਾ ਸੀ ਮੈਂ ਉਹੀ ਕਿਹਾ।
ਅਗਲਾ ਤੇਰੇ ਉੱਤੋਂ ਦੀ ਹੋ ਗਿਆ।
ਹੁਣ ਦੱਸੋ ਕੀ ਕਰਾਂ ਫਿਰ ਮੈਂ?
ਹੁਣ ਮੈਨੂੰ ਕੀ ਪਤਾ ਕੀ ਕਰਨਾ, ਕਰ ਲੈ ਜਿਹੜਾ ਕੁਝ ਕਰਨਾ। ਹੁਣ ਤਾਂ ਉਦੋਂ ਤਾਂ ਮੈਂ ਤੈਨੂੰ ਸਮਝਾਇਆ ਸੀ ਵੀ ਐਂ ਕਰਕੇ ਕਾਲੇ ਨੂੰ ਆਹ ਗੱਲ ਕਰਨੀ, ਉਹ ਗੱਲ ਕਰਨੀ ਆ। ਉਹਦੇ ਮੂਹਰੇ ਜਾ ਕੇ ਹਾਰ ਗਈ, ਅਗਲਾ ਪੈ ਗਿਆ ਨਾ ਤੇਰੇ ਉੱਤੋਂ ਦੀ। ਉਹ ਬਈ ਤੇਰੇ ਤੋਂ ਸੱਤ ਰਤੀਆਂ ਉੱਤੇ ਆ, ਮੈਂ ਤੈਨੂੰ ਦੱਸਾਂ ਗੱਲ।
ਕੋਈ ਨਾ ਅੰਕਲ ਜੀ, ਫਿਰ ਜ਼ਮੀਨ ਤਾਂ ਮੈਂ ਕਿਸੇ ਦੇ ਹਿੱਸੇ ਵੀ ਨਹੀਂ ਆਉਣ ਦਿੰਦੀ ਹੁਣ।
ਹਾਂ, ਹਿੱਸੇ ਨਹੀਂ ਆਉਣ ਦੀ। ਉਹ ਭਾਈ ਤੂੰ ਆਪਦਾ ਆਪ ਦੇਖੀ। ਦੇਖ ਭਾਈ, ਸਿੱਧੀ ਗੱਲ ਆ, ਮੈਂ ਤੈਨੂੰ ਸਾਫ਼ ਗੱਲ ਦੱਸਦਾ, ਅੱਜ ਤੋਂ ਬਾਅਦ ਆ ਤੇਰਾ ਰਸਤਾ ਹੋਰ ਆ ਤੇ ਮੇਰਾ ਰਸਤਾ ਹੈਗਾ ਹੋਰ। ਮੈਨੂੰ ਫੋਨ ਕਰਨ ਦੀ ਲੋੜ ਨਹੀਂ, ਨਾ ਮੈਨੂੰ ਸੱਦਣ ਦੀ ਜ਼ਰੂਰਤ ਆ, ਠੀਕ ਹੈ ਨਾ? ਆਪਦਾ ਆਪ ਦੇਖ, ਜਿਵੇਂ ਹੋਇਆ ਤੈਨੂੰ ਉਵੇਂ ਨਿਬੜ ਉਹਦੇ ਨਾਲ, ਭਾਵੇਂ ਕਾਲੇ ਨਾਲ ਨਿਬੜ, ਭਾਵੇਂ ਕਾਲੇ 'ਚ ਜਾ ਕੇ ਵਿੱਚ ਵੱਜ, ਠੀਕ ਹੈ ਨਾ? ਪਰ ਮੈਨੂੰ ਫੋਨ ਨਹੀਂ ਤੇਰਾ ਆਉਣਾ ਚਾਹੀਦਾ।
ਕੋਈ ਗੱਲ ਨਹੀਂ ਅੰਕਲ ਜੀ, ਤੁਸੀਂ ਮੁੱਕਰ ਗਏ ਨਾ, ਹੁਣ ਮੈਂ ਆਪ ਹੀ ਕਰਕੇ ਦਿਖਾਊਂ ਸਾਰਾ ਕੁਝ।
ਮੁੱਕਰ ਗਏ ਨਾਲੇ ਹੋਰ, ਕਰ ਲਾ ਜਾਂ ਕਰ ਲੇਂਗੀ ਤਾਂ। ਮਾਰਦੀ ਆ ਗੱਲਾਂ, ਓਹੋ।
ਇਹ ਵੀ ਬੁੜਾ ਜਿਹਾ ਖੇਡ ਖੇਡਦਾ ਮੇਰੇ ਨਾਲ, ਪਰ ਇਹਨੂੰ ਨਹੀਂ ਪਤਾ ਮੈਂ ਵੀ ਪਰਮ ਆ। ਜੇ ਉਹ ਜ਼ਮੀਨ ਮੇਰੇ ਹਿੱਸੇ ਵੀ ਨਹੀਂ ਆਉਂਦੀ ਨਾ, ਤਾਂ ਨਾ ਬੁੜੇ ਤੇਰੇ ਹਿੱਸੇ ਆਉਂਦਾ ਵਾ, ਭਲਾ ਦੀ ਉਹ ਕਾਲੇ ਦੀ ਹੋਵੇ, ਭਲਾ ਦੀ ਮਨਿੰਦਰ ਦੀ ਹੋਵੇ। ਹੁਣ ਦੇਖੀ ਮੈਂ ਕੀ ਕਰਦੀ ਆ।